ਇੱਥੋਂ।
ਹਾਂ।
ਹਾਂ।
ਜਾਊਗੇ ਦੀ ਦੋਸ।
ਇਧਰੋਂ ਮਾਰਨਾ ਕੋਈ ਚੱਕ ਬੈਠੀ ਐ ਪੈਰਾਂ ਭਰ।
ਸੜੀ ਹੋਈ ਤੀਵੀਂ।
ਜੇ ਇਹ ਕਮਲੀ ਆ, ਮੈਂ ਤਾਂ ਨਹੀਂ ਕਮਲੀ।
ਮੈਂ ਤਾਂ ਨਹੀਂ ਕਮਲੀ ਹੋਈ।
ਮੈਂ
ਦੇਖੋ ਜੀ, ਆਹ ਹੁੰਦੇ ਸੀਸੇ, ਇਹਦੇ ਨਾਲ ਆਪਾਂ ਸਾਈਡ ਦੇਖਣੀ ਆ ਉਧਰਲੀ ਤੇ ਇਹਦੇ ਨਾਲ ਇੱਧਰਲੀ। ਇਹਨੂੰ ਕਹਿੰਦੇ ਆ ਹੈਂਡਲ, ਇਹਨੂੰ ਕਹਿੰਦੇ ਆ ਲਾਈਟ, ਇਹਨੂੰ ਕਹਿੰਦੇ ਆ ਨੰਬਰ ਪਲੇਟ। ਇਹ ਦੋਨੇ ਟਾਇਰ ਆ ਗਏ ਤੇ ਆਹ ਇਹਦਾ ਮੀਟਰ ਆ ਗਿਆ, ਤੇਲ ਵਾਲਾ ਮੀਟਰ ਆ ਗਿਆ, ਇਹਦੀ ਸੀਟ। ਇਹਨੂੰ ਸਾਰੇ ਨੂੰ ਕਹਿੰਦੇ ਨੇ ਸਕੂਟਰੀ।
ਫਿਰ ਇਹਨਾਂ ਤੋਂ ਮੈਂ ਕੀ ਲੈਣਾ? ਤੁਸੀਂ ਮੈਨੂੰ ਸਕੂਟਰੀ ਚਲਾਣੀ ਸਿਖਾਓ।
ਉਹ ਰਾਤ ਤੈਨੂੰ YouTube ਤੇ ਦਿਖਾਇਆ ਨਹੀਂ ਸੀਗਾ ਕਿਵੇਂ ਸਿੱਖਦੇ ਹੁੰਦੇ ਆ? ਦੇਖ ਹਨਾ, ਆਪਾਂ ਇਹਨੂੰ ਸਟਾਰਟ ਕਰਨਾ ਹੈ। ਪਰ ਮੈਂ ਹੋਰ ਰਹਿ ਗਿਆ, ਜਿਵੇਂ ਜਿਵੇਂ ਆ ਦੇਖਾ ਨਾ, ਹੋਰ ਫੀਚਰ ਰਹਿ ਗਏ ਇੱਧਰ। ਆ ਪੈਰ ਧਰਨ ਵਾਲਾ, ਆ ਵੀ ਪੈਰ ਧਰਨ ਵਾਲਾ, ਆਹ ਹੋ ਗਿਆ ਸਟੈਂਡ, ਜਿਹੜਾ ਕਿ ਮੰਨ ਕੇ ਚੱਲ ਮੈਂ ਮੇਰਾ ਸਟੈਂਡ ਆ, ਕਰਨੈਲ ਦਾ ਹੈ ਨਹੀਂਗਾ। ਤੇ ਆਪਾਂ ਸਟਾਰਟ ਕਰਨੀ ਹੈ ਇਹ। ਖੜ ਜਾ ਇੱਕ ਮਿੰਟ, ਫੋਨ ਆ ਗਿਆ ਆਪਣਾ, ਸੰਦੀਪ ਬੇਟੇ ਦਾ ਆ ਗਿਆ। ਹੈਲੋ ਹੈਲੋ, ਹਾਂ ਬੇਟਾ।
ਉਹ ਕਿੱਥੇ ਖੋ ਲਿਆ?
ਅ, ਆਏਗਾ ਤਾਂ ਬੋਲਦਾ ਯਾਰ।
ਉਹ ਤੈਨੂੰ ਕਿਸੇ ਦੀ ਚੀਜ਼ ਦੀ ਪਰਵਾਹ ਹੀ ਨਹੀਂ ਹੈਗੀ। ਉਹ ਦਸ ਗੇੜੇ ਦੇ ਆਇਆ ਮੈਂ, ਪਹਿਲਾਂ ਖੇਤ ਜਾ ਕੇ ਆਇਆ, ਫਿਰ ਘਰੇ ਦੇਖਿਆ। ਤੂੰ ਹੈ ਕਿੱਥੇ ਆ?
ਉਹ ਮ- ਮਾੜਾ ਜਿਹਾ ਨਾ ਬ- ਅ, ਤ- ਤੇਰੀ ਭੂਆ ਨੂੰ ਸਿਖਾਇਆ ਨਾ ਸਕੂਟਰੀ ਫਿਰ।
ਬੈ ਬੈ ਕਰੀ ਜਾਂਦਾ ਇੱਥੇ, ਇਹੀ ਜੀ ਸਿਖਾਏਗਾ ਸਕੂਟਰੀ, ਕਿਸੇ ਟਰੱਕ ਥੱਲੇ ਦੇ ਦੇਗਾ, ਨਾਲੇ ਤਾਂ ਜਾ ਜਾਂਦੀ ਆਪਦੀ ਊ ਛੁੱਟੀ।
ਓਏ ਉਰੇ ਕੋਈ ਟਰੱਕ, ਓਏ ਉਰੇ ਕੋਈ, ਹਾਏ ਓਏ ਮੇਰੇ ਰੱਬਾ, ਹਾਏ ਓਏ ਮੇਰੇ ਰੱਬਾ, ਓਏ ਉਰੇ ਕਿਹੜਾ ਚੱਲਦਾ ਟਰੱਕ? ਇਹ ਤਾਂ ਸੁੰਨਾ ਰਾਹ ਜਮਾ।
ਕਿੱਥੇ ਸੁੰਨੇ ਰਾਹ ਤੇ? ਮੈਂ ਇੱਥੇ ਹੀ ਆਉਣਾ, ਤੇਰਾ ਟੂਹਾ ਇੱਥੇ ਹੀ ਕੁੱਟਦਾ ਮੈਂ ਆ ਕੇ। ਦੱਸ ਕਿੱਥੇ ਆ?
ਮੈਂ ਮੈਂ ਸੱਚ ਦੱਸਾਂ, ਸੱਚ ਦੱਸਾਂ, ਆ ਜਿਹੜਾ ਜਿਹੜੇ ਆਪਣੀ ਨਹਿਰ ਜੀ ਨਹੀਂ ਜਾਂਦੀ ਕੱਸੀ ਜੀ।
ਨਹਿਰ ਭੈਣ ਦੀ ਮਰਾਗਾ ਕਿਹੜੀ ਭਾਖੜਾ ਜਾਂਦੀ ਅਨਮੋਲ ਵਿੱਚ ਦੀ?
ਓਏ ਯਾਰ ਆਹ ਜਿਹੜਾ ਆਪਣਾ ਜਾਂਦਾ ਸੂਆ ਜਾ।
ਸੂਏ ਤੇ ਫਿਰਦਾ? ਅੱਛਾ।
ਹਾਂ।
ਫੇਰ ਤਾਂ ਫੁੱਲ ਸੂਏ 'ਚ ਹੀ ਪੈਣਗੇ ਤੇਰੇ, ਮੈਨੂੰ ਐ ਲੱਗਦਾ।
ਓਏ ਮਾੜਾ ਜਿਹਾ ਨਾ ਮੈਂ ਹਜੇ ਸਕੂਟਰੀ ਸਿਖਿਆ ਦਾ ਆਹ ਜਵਾਕ ਨਾਲ ਹੀ ਨੇ।
ਅਹ, ਭ- ਭਾਬੀ ਨਾਲ ਹੀ ਐ?
ਅ, ਭ- ਭਾਬੀ, ਹਾਏ ਦੇਖ ਫਿਰ ਗੰਦਾ ਜਵਾਕ ਆ, ਭਾਬੀ ਕਿਹੜੇ ਪਾਸੋਂ ਹੋ ਗਈ? ਉਹੀ ਗੱਲਾਂ ਫਿਰ ਕੱਲ ਵਾਲੀਆਂ ਫੇਰ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਠੀਕ ਹੈ?
ਹਾਂ।
ਚੀਮੇ ਹੁਣੀ ਮੇਰੇ ਕੋਲੇ ਤਿੰਨ ਗੇੜੇ ਮਾਰ ਕੇ ਉਹਨਾਂ ਦੀ ਸਕੂਟਰੀ ਦੇਣੀ ਹੈ ਬਾਈ।
ਉਹ ਕਦੇ ਬਸ ਆ ਗਿਆ, ਇ- ਇ- ਇੱਕ ਗੇੜਾ ਦੇ ਆਈਏ ਅਸੀਂ।
ਇੱਕ ਗੇੜਾ ਦੇ ਕੇ ਆ ਜਾ, ਨਹੀਂ ਫਿਰ ਮੈਂ ਆਉਣਾ ਸੂਏ ਤੇ।
ਚੰਗਾ, ਆ ਗਏ, ਆ ਆ ਗਏ ਬੇਟਾ। ਪੁੱਤਰ ਜੀ ਆਏ ਨਹੀਂ ਕਰਦੇ ਹੁੰਦੇ। ਹਾਏ ਦੇਖ ਫਿਰ ਉਹੀ।
ਆ ਜਾ, ਆ ਜਾ, ਬੰਦਿਆਂ ਵਾਂਗੂ ਕਹਿੰਦਾ ਤੈਨੂੰ।
ਆ ਆ ਗਿਆ ਬੱਚੇ, ਆ ਗਿਆ ਬੱਚੇ, ਆ ਗਿਆ, ਆ ਗਿਆ ਬੁੱਗੇ।
ਦੇਖੀ ਜੀ, ਮੈਂ ਤਾਂ ਕਹਿੰਨੀ ਆਪਾਂ ਆਪਣੀ ਸਕੂਟਰੀ ਲੈ ਲੈਨੇ ਆ, ਆ ਲੋਕਾਂ ਦੇ ਹਾੜੇ ਕੱਢਣੇ ਚੰਗੇ ਜਿਹੇ ਨਹੀਂ ਲੱਗਦੇ।
ਆਪਾਂ ਆਪਦੀ ਹੋਈ ਲਵਾਂਗੇ। ਕਾਰਨ ਕੀ ਹੈ ਵੀ ਪਹਿਲਾਂ ਸਿੱਖ ਲਈਏ। ਲੈ ਤੂੰ ਤੂੰ ਇਹਨੂੰ ਸਟਾਰਟ ਕਰ। ਇੱਥੋਂ ਸਟਾਰਟ ਹੋ ਗਈ ਇਹ। ਖੜ ਜਾ, ਕਿੱਥੋਂ ਹੁੰਦੀ ਹੈ? ਆ ਹੋ ਗਈ।
ਹੋ ਗਈ।
ਆ ਆ ਹੋ ਗਿਆ, ਖੜ ਜਾ। ਹਾਂ ਹਾਂ, ਭੱਜ ਲਈ ਦੀ ਗਿਆ। ਇਹਦੇ ਗੇਅਰ ਨਹੀਂ ਹੁੰਦਾ, ਇਹਦੇ ਹੁੰਦਾ ਨਹੀਂ ਗੇਅਰ। ਦੇਖੋ ਜੀ ਹਨਾ, ਧਿਆਨ ਨਾਲ।
ਫਿਰ ਰੁਕੂਗੀ ਕਿਵੇਂ ਇਹ?
ਰੁਕੂਗੀ ਦੇਖੋ, ਬੇਸ਼ੱਕ ਇਹਦੇ ਆ ਆ ਮੂਰਲਾ ਬ੍ਰੇਕ ਆ, ਪਿਛਲਾ ਬ੍ਰੇਕ ਹੈ। ਜਿਵੇਂ ਕਿ ਕੁੜੀਆਂ ਕਰਦੀਆਂ ਹੁੰਦੀਆਂ ਨੇ, ਲੱਤਾਂ ਨਾਲ ਰੋਕਦੀਆਂ ਨੇਗੀਆਂ, ਤੁਸੀਂ ਲੱਤਾਂ ਨਾਲ ਨਹੀਂ ਰੋਕਣੀ। ਤੁਸੀਂ ਇਹਨਾਂ ਨੂੰ ਦੋਨਾਂ ਨੂੰ ਇੱਕਦਮ ਦੱਬ ਦੇਣਾ, ਫਿਰ ਇਹ ਰੁਕ ਜੂ।
ਹਾਂ, ਇੱਕਦਮ।
ਹਾਂ, ਹਲਕੀ ਹਲਕੀ ਰੇਸ ਦੇਣੀ ਹੈ। ਆ ਸਟੈਂਡ ਚੱਕ ਦੋ, ਇਹ ਜ਼ਰੂਰੀ ਹੁੰਦਾ ਚੱਕਣਾ। ਜੇ ਨਹੀਂ ਚੱਕੋਗੇ, ਜਦੋਂ ਇੱਧਰ ਮੋੜੋਗੇ ਫਿਰ ਤੁਸੀਂ ਨਾ ਡਿੱਗ ਜਾਓਗੇ।
ਅੱਛਾ।
ਹਾਂ।
ਇੰਨਾ ਜ਼ਰੂਰੀ ਹੁੰਦਾ ਸਟੈਂਡ?
ਹਾਂ, ਲੈ ਲੈ, ਮੈਂ ਬਹਿਣਾ ਮਾੜਾ ਜਾ। ਇਹ ਚੱਲ।
ਉਹ ਘਰ ਜਾ, ਉਹ ਤੇਰੇ ਉਹ ਵਿੱਚ ਨਾ ਡਿੱਗ ਜੀ। ਹਾਏ ਦੇਖਾ।
ਕਿੱਥੋਂ ਆਇਆ ਬੰਦੇ ਖਾਣੀ ਤੀਵੀਂ ਸੜੀ ਹੋਈ।
ਮੈਂ ਤਾਂ ਆਪੀ ਸੜੀ ਹੋਈ ਆ ਭਈ, ਇਹਨੂੰ ਸਾਂਭ ਲੈਂਦੀ ਫਿਰ।
ਨਾ ਤੂੰ ਕਿਉਂ ਖੱਖੜੀਆਂ ਲੈਣ ਆਈ ਸੀ? ਨਹੀਂ ਮੇਰਾ ਬੰਦਾ ਖਾ ਗਈ ਬੈਰ ਨੇ।
ਜਦੋਂ ਵਿਆਹ ਕੇ ਲਿਆਂਦੀ ਆ, ਸੇਰਿਆਂ ਨਾਲ ਵਿਆਹ ਕੇ ਲਿਆਈ ਆ, ਮੈਂ ਕਿਹੜਾ ਨਿਕਲ ਉਧੜ ਕੇ ਆਈ ਆ ਕੋਈ?
ਹਾਂ, ਕੋਈ ਨਹੀਂ ਆਈ ਸੇਰਾ ਨਾ ਬਹਿ ਕੇ ਮੈਂ ਆਈ ਸੀ, ਤੂੰ ਕੋਈ ਨਹੀਂ ਆਈ ਮਲੰਗੜੀ ਨਿਕਲ ਕੇ ਆਈ ਆ ਕਿ ਤੂੰ?
ਹਾਂ, ਫਿਰ ਰੱਖ ਲੈਂਦੀ ਸਾਂਭ ਕੇ, ਫਿਰ ਰੱਖ ਲੈਂਦੀ ਸਾਂਭ ਕੇ, ਵਿਆਹ ਕਰਾ ਕੇ ਲਿਆਇਆ ਅਗਲਾ।
ਹਾਂ, ਰੱਖ ਰੱਖਿਆ ਉਹਦੇ ਝੂਠ ਤਬਾਨ ਮਾਰ ਕੇ ਗਿਆ ਮੇਰੇ ਹੁੰਦੀ ਦਾ ਤੂੰ ਕੀ ਧੱਕੇ ਖਾਣ ਆਈ ਸੀ?
ਦੱਸੋ ਜੀ, ਤੁਸੀਂ ਮੈਨੂੰ ਝੂਠ ਕਿਉਂ ਬੋਲਿਆ, ਕਮਲੀ ਕਿਉਂ ਕਿਹਾ ਇਹਨੂੰ? ਇਹ ਤਾਂ ਪਾਗਲ ਮੈਨੂੰ ਲੱਗਦੀ ਨਹੀਂ ਕਿੱਧਰੇ ਪਾਸੋਂ।
ਹਾਂ, ਕੋਈ ਨਹੀਂ ਪਾਗਲ ਮੈਂ ਮੈਂ ਤੈਨੂੰ ਨਾ ਕਰਕੇ ਰੱਜਾਂ ਬੱਚਰ ਨਾ ਹੋਵੇ ਤਾਂ।
ਬੋਲ ਪਾ ਝੁੰਡੂਆ, ਬੋਲ ਪਾ। ਬੇਇੱਜ਼ਤੀ ਕਰਾ ਕੇ ਧਰਤੀ ਮੇਰੀ, ਆਪਦੀ ਤਾਂ ਹੈਗੀ ਸੀ ਜਿੰਨੀ ਕੁ ਇੱਜ਼ਤ ਹੈਗੀ ਸੀਗੀ।
ਇਹ ਕੀ ਬੋਲੂ? ਬੋਲਣ ਨੂੰ ਮਰਦਾ ਹੈ ਕਿ ਬੋਲੂਗਾ? ਬੋਲ ਕੇ ਦਿਖਾਵੇ ਦਾ ਮੂੰਹ ਨਾ ਕੁੱਟਦਾ ਮੈਂ।
ਮੇਰੀ ਗੱਲ ਸੁਣ ਲਓ ਦੋਨੇ ਜਾਣੀਆਂ।
ਹਾਂ,
ਹੈਲੋ, ਗੱਲ ਸੁਣ ਲਓ ਤੁਸੀਂ ਦੋਨੇ ਜਾਣੀਆਂ।
ਕੀ ਸੁਣਾ ਮੈਂ? ਦੋਨੇ ਦੋਨਾਂ ਚ ਮੈਨੂੰ ਨਾ ਕਹਿਣਾ, ਮੈਂ ਤਾਂ ਘਰ ਦੀ ਮਾਲਕ ਐ।
ਮੇਰੀ ਗੱਲ ਸੁਣ ਲੈ ਤੂੰ, ਤੇਰੇ ਮੈਂ ਮਾਰ ਕੇ ਮੁੱਕੀ ਦੰਦਣ ਪਾ ਦੂੰ ਤੇਰੇ ਮੈਂ।
ਹਾਂ,
ਤੂੰ ਗਾਹਾਂ ਪਾਦੀ ਤੁਰੀ ਜਾਨੀ ਆ ਸੜੇ ਹਾਣਾ ਜਨਾਨੀ।
ਹੁਣ ਨਾ ਮਾਰ ਦੇ ਤੂੰ। ਹਾਂ, ਹੋਰ ਨਾ ਕੁਛ ਕਰ ਦੇ ਤੂੰ, ਗਾਹਾਂ ਨਾ ਟੱਪ ਜਾ।
ਹਾਂ, ਵੱਡੀ ਗੁੰਡੀ ਬਣਦੀ ਆ, ਬੋਲਦੀ ਦੇਖ ਚਾਬਰ ਚਾਬਰ ਕਿਵੇਂ ਆ।
ਆਈ ਬੋਲੂੰਗੀ,
ਹੈ ਮੈਂ ਕਹੀ ਨਾ ਗੱਲ ਸੁਣ ਲਓ, ਭੈਣ ਦੇ ਖਸਮਾਂ ਦੀਆਂ ਚੜ ਚੜ ਆਉਂਦੀਆਂ ਨੇ, ਚੜ ਚੜ ਆਉਂਦੀਆਂ ਨੇ।
ਆਉਣਾ ਨਹੀਂ ਕਿਉਂ?
ਹਾਂ,
ਮੇਰਾ ਘਰ ਪੱਟੇਗਾ, ਮੈਂ ਬੋਲਾਂ ਨਾ ਹਜੇ, ਮੈਂ ਬੋਲਾਂ ਨਾ।
ਤੂੰ ਭੈਣ ਦੇ ਖਸਮ ਦੀ ਸੁਧਰੀ ਐ, ਤੂੰ ਤਾਂ ਪੀਨੀ ਐ ਦਾਰੂਆਂ ਸ਼ਰਾਬਾਂ ਪੀਨੀ ਐ ਤੂੰ ਸੜੇ ਹਾਣੇ।
ਤੂੰ ਤਾਂ ਹਾਂ, ਤੂੰ ਘਰ ਪੱਟ ਦੇ, ਮੈਂ ਬੋਲਾਂ ਬਣਾ।
ਹਾਂ, ਅੱਜ ਅੱਜ ਤੈਨੂੰ ਘਰ ਦੀ ਗਿਆ ਹੈ, ਉਹਦੇ ਜਿੱਦੇ ਉਹਦੇ ਮੂੰਹ ਤੋਂ ਬੀਬੀ ਡਿੱਗਦੀ ਦੀ ਬੀਆਂ 'ਚ ਜਲੂਸ ਕੱਢ ਦਿੱਤੀ ਉਹਦੇ ਉਹਦੇ ਤੈਨੂੰ ਘਰ ਨਹੀਂ ਦੱਸਿਆ।
ਹਾਂ ਨਾ ਤੂੰ ਨਾ ਡਿੱਗਦਾ ਸੀ ਨਾਲੀਆਂ 'ਚ, ਮੈਂ ਨਾ ਬੰਦਾ ਲਿਆ ਕੇ ਰੱਖ ਲਿਆ ਉਰੇ ਹੈ।
ਹਾਂ, ਬੰਦੇ ਤਾਂ ਡਿੱਗਦੇ ਨੇ, ਇਹ ਬੰਦੇ ਤਾਂ ਲੱਖ ਵਾਰੀ ਡਿੱਗਦੇ ਨੇ। ਬੰਦੇ ਨੇ ਬਣਾ ਕੇ ਵੀ ਦਿੱਤਾ ਤਾਂ ਬਣਾਇਆ ਵੀ ਕੁਛ ਨਹੀਂ ਤੀ।
ਹਾਂ, ਕੀ ਬਣਾਇਆ? ਅੱਧਾ
ਹਾਂ,
ਚਲੋ ਕੋਈ ਨਾ ਜੀ, ਠੰਡੇ ਹੋ
ਮੇਰੇ ਪੇਕਿਆਂ ਨੇ ਦਿੱਤੇ ਨੇ।
ਮਕਲਾਵਾ ਵੀ ਤੇਰੇ ਪੇਕਿਆਂ ਨੇ।
ਹਾਂ
ਜਾਓ, ਠੰਡੇ ਹੋ ਜਾਓ।
ਖੜ ਜਾ ਹੁਣ ਤੂੰ, ਚੁੱਪ ਰਹਿ, ਚੁੱਪ ਰਹਿ ਤੂੰ, ਖੜ ਜਾ ਮੀਤਾ।
ਹਾਂ, ਬੋਲਣ ਨੂੰ ਮਰ ਜਾ ਪਰਾਂ ਰਹਿ ਤੂੰ, ਦੱਸਤੀ ਗੱਲ ਮੈਂ।
ਹਾਂ, ਕੀ ਬਣਾਤਾ? ਇੱਧਰ ਕਰ ਗੱਲ, ਇੱਧਰ ਕਰ ਗੱਲ ਖਸਮ ਨਾਲ।
ਮੈਂ ਤਾਂ ਪਰੇ ਹੀ ਐ, ਮੈਂ ਕੀ ਕਰਨਾ ਹੈ?
ਹਾਂ
ਹਾਂ, ਖੜ ਜਾ ਤੂੰ, ਚੁੱਪ ਨਹੀਂ ਕਰਦੀ, ਉਹੀ ਗਾਹਾਂ ਬੋਲੀ ਜਾਂਦੀ ਐ। ਤੈਨੂੰ ਕਹਿਤਾ ਜਦੋਂ ਮੈਂ।
ਹੂੰ, ਦੇਖ ਕੇ ਮੈਂ ਰੋਬ ਮਾਰਦਾ ਹੈ।
ਹਾਂ, ਬਣਾਤਾ ਇਹਦੇ ਪੇਕਿਆਂ ਨੇ। ਕੀ ਬਣਾਤਾ ਤੇਰੇ ਪੇਕਿਆਂ ਨੇ? ਭੈਣ ਦੇ ਖਸਮ ਦੀ ਕਿਸੇ ਤੋਂ ਪੋਤੜਾ ਨਹੀਂ ਸਰਿਆ ਜਵਾਕ ਦਾ।
ਬੇ ਬੱਸ ਕਰ ਬਸ, ਤੇਰੇ ਕੋਲ ਮਲੰਗ ਕੋਲੇ ਹੈ ਹੀ ਕੀ ਸੀ?
ਹਾਂ,
ਅੱਧਾ ਸਮਾਨ ਤਾਂ ਉਹਨਾਂ ਨੇ ਦਿੱਤਾਗਾ।
ਮਲੰਗ ਤੇ ਬੈਠੀ ਕਿਉਂ ਐ? ਮਲੰਗ ਤੇ ਬੈਠੀ ਕਿਉਂ? ਲੈ ਜਾ ਸਮਾਨ ਜਿਹਤੇ ਲਿਖ ਲਿਖਾ ਕਰਿਆ ਹੋਇਆ, ਜਿਹਤੇ ਨਾਂ ਪਾਏ ਹੋਏ ਨੇ ਤੇਰੇ ਪੇਕਿਆਂ ਨੇ।
ਹਾਂ, ਕੋਈ ਨੀ ਨਾ ਤਾਂ ਚਲਾਕੀਆਂ ਨਾ ਆਪਦੇ ਲਿਖਾਏ ਨੇ।
ਹਾਂ, ਭੈਣ ਦੇ ਖਸਮ ਸੂਚਕ ਸੂਸਕ ਚ ਸੋਥੋਂ ਜਵਾਕ ਦੀ ਜੇ ਕੌਲੀ ਨਹੀਂ ਸਰੀ ਵੀ ਨਾਮ ਪਾ ਕੇ ਦੇਤਾ ਨਾਨਿਆਂ ਨੇ ਮਾਮਿਆਂ ਨੇ।
ਹਾਂ, ਸੱਦੇ ਨਹੀਂ, ਸੱਦੇ ਨਹੀਂ ਤਾਂ ਅਗਲੇ ਕਿਉਂ ਲੈਣ, ਬਸ਼ਰਮ ਨਹੀਂ ਹੈਗਾ ਉਹ।
ਹਾਂ, ਸੱਦਿਆ ਨਹੀਂ, ਮਕਲਾਵਾ ਨਹੀਂ ਲਿਆ ਹੈ ਨਹੀਂ ਦੀ ਕੁਛ।
ਹਾਂ
ਆ ਮੈਥੋਂ ਭਾਲਦੇ ਨੇ ਸਾਰਾ ਕੁਛ। ਭੈਣ ਦਾ ਕਸਮ ਜਿੱਦੇ ਤੱਕ ਕੋਈ ਵਿਆਹ ਕਾਰਜ ਕਰਨਾ ਮੜਿਆ ਪ੍ਰਾਹੁਣੇ ਆਈ ਕਰਾਂ ਗਦਾ ਗਦ ਉੱਥੇ ਬਾਣੀ ਬਾਣੀਏ ਦੇ ਪੈਸੇ ਦੇ ਦੂ ਪ੍ਰਾਹੁਣਾ ਹੈ, ਸਾਰਾ ਲੱਗ ਲਗਾ ਕੇ ਮੂਰੇ ਕਰ ਦੂ ਚਾਲ ਵੀ ਮਗਰੋਂ ਕੇ ਤਾਂ ਸਕੀਰੀ ਆ
ਹਾਂ, ਹੋਰ ਹੋਰ ਹਾਂ, ਹੋਰ ਹੋਰ ਪ੍ਰਾਹੁਣਾ ਦਾ ਟੂਮਾ ਥੱਲੇ ਲੈ ਗਿਆ ਨਾ ਕਰਾ ਕੇ ਮਲੰਗ।
ਮਾ ਥੱਲੇ ਲੈ ਗਈਆਂ ਸੜਿਆ ਨੇ।
ਹਾਂ,
ਮਲੰਗ ਮਲੰਗ ਨਾ ਪਰਖ, ਉਹਦੇ ਦੀ ਬੈਠੀ ਕਿਉਂ ਦੀ ਮਲੰਗ ਤੇ
ਮੈਂ ਬੈਠੂੰਗੀ ਹੁਣ ਜਿੱਥੇ ਵਿਆਹੀ ਗਈ।
ਵਿਆਹੀ ਕੀ ਪਰ ਹੁਣ ਤੇਰਾ ਨਮੇੜਾ ਹੋ ਗਿਆ, ਜਾਂਦੀ ਕਿਉਂ ਨਹੀਂ ਤੂੰ?
ਹਾਂ,
ਹਾਂ, ਤੂੰ ਸਾਡੇ ਚ ਕੀ ਕਰਦੀ ਆਂ ਦੋ ਜੀਆਂ ਚ?
ਕਰਦੀਆਂ ਦੋ ਜੀਆਂ ਚ ਉਹ ਆਈ ਹੈਗੀ ਬੈਤਲ, ਉਹ ਆਈ ਹੈ ਨਿਕਲ ਕੇ।
ਮੇਰੀ ਤਾਂ ਬਈ ਹੁਣ ਲੋਥ ਜਾਊ ਇੱਥੋਂ।
ਹਾਂ,
ਹਾਂ,
ਮਾ ਇਧਰੋਂ ਮਾਰਨਾ ਕੋਈ ਚੱਕ ਕੇ ਤੂੰ ਸਰਦਾ ਨਹੀਂ ਕੁਛ, ਬੈਠੀ ਐ ਪੈਰਾਂ ਭਰਤੀ।
ਜਾਊਗੇ ਦੀ ਦੋਸ਼ ਸੜੀ ਹੋਈ ਤੀਵੀਂ।
ਜੇ ਇਹ ਕਮਲੀ ਆ, ਮੈਂ ਤਾਂ ਨਹੀਂ ਕਮਲੀ।
ਹਾਂ,
ਹਾਂ, ਮੈਂ ਤਾਂ ਨਹੀਂ ਕੰਮ ਲਈ ਹੋਈ ਭੈਣ ਦੇ
ਉਹ ਤੇ
ਮੈਂ ਕੋਈ ਨਹੀਂ ਕਮਲੀ,
ਖਸਮ।
ਦੇ ਦਿੰਦਾ ਟੋਕੇ 'ਚ।
ਕਮਲੀ ਤੂੰ, ਤੇਰੀ ਮਾਂ ਕਮਲੀ, ਮੈਨੂੰ ਕੋ ਕਹਿੰਦੀ ਆ ਕਿ ਬੱਠਲ ਜਾਂ ਮਰੂ ਤਰਜਾ।
ਮਾਂ ਮੂੰਹ ਤੇ ਨਾ ਜਾ ਮਰਨ ਲਪੇੜਾ ਚਗਲ ਮਹਿਕਮਾ।
ਹਾਂ,
ਹਾਂ,
ਤੂੰ ਹੋਏਗੀ ਬੱਚਰ।
ਬੜਾ ਮੀਤਾ ਮੀਤਾ, ਖਿੱਚ ਕੇ ਰੱਖ ਕੰਮ ਨੂੰ।
ਸੜੀ ਹੋਈ ਮਲੰਗੜੀ। ਹਾਂ, ਖਿੱਚ ਕੇ ਦੇਖ ਵਿੱਚੇ, ਖਿੱਚ ਕੇ ਰੱਖ, ਪੱਖਾ ਜਿਹਾ ਲਾ ਕੇ ਗਲ ਗੁੱਠਾ ਦੇ ਦੂੰ ਤੇਰੇ ਮੈਂ।
ਬਚ ਗਈ ਉਹਦੇ ਉਹਦੇ ਬਚ ਗਈ ਭੈਣ ਦੇ ਖਸਮ
ਹਾਂ,
ਤੁਸੀਂ ਲੜਨ ਵਾਲੀ ਹੋ, ਜਿੱਦੇ ਮੈਂ ਮਾਰਿਆ ਤਾਂ ਮੈਂ ਤਾਂ ਟਪਾ ਦੂੰ।
ਦੀ ਐ। ਹਾਂ ਹਾਂ,
ਨਿਚਲੀ ਬਾਜਾ ਨਿਚਲੀ, ਮੈਂ
ਬੋਲਾਂ ਨਾਲ ਨਹੀਂ ਮੈਥੋਂ ਲੜਿਆ ਜਾਂਦਾ, ਪਕਾਈ
ਭੈੜੀ ਆ ਬਈ
ਕਹਿੰਦੀ ਆ ਵੀ
ਨਹੀਂ ਮੈਥੋਂ ਵੱਜਦੀ।
ਤਾਂ ਮੀਤਾ ਦਾ ਬਾਲੀ ਭੈੜੀ ਆ, ਨਹੀਂ ਪਤਾ ਬਾਲਾ ਮਾਰੇ ਸਿਰ 'ਚ ਬਈ ਇਹਦੇ।
ਹੂੰ ਨਿਚਲ
ਮੈਂ ਤੁਹਾਡੇ ਮੂੰਹ ਨੂੰ ਚੁੱਪ ਐ।
ਹਾਂ,
ਨਹੀਂ, ਬਾਜਾ ਬਾਜਾ ਟੱਕੀ ਰ, ਤੇਰਾ ਵੀ ਮੈਨੂੰ ਸਾਰਾ ਕੁਝ ਪਤਾ ਪਤਾ ਕਰੀ ਫਿਰਦੀਆਂ। ਮਗਰਲਾ ਮਲੰਗ ਤੈਨੂੰ ਫੋਨ ਕਰਨ ਨੂੰ ਨਹੀਂ ਹਜੇ ਵੀ ਹਟਦਾ ਬਚਰੇ।
ਆ ਦੇਖ ਲੈ ਹੁਣ ਕਰਾਤੀ ਬੇਇੱਜ਼ਤੀ।
ਹਾਂ, ਲਾ ਲਾ ਹੱਥ ਲਾ।
ਬਸ ਬਸ, ਮਾਰੀ ਨਾ।
ਖਸਮ ਦੇ ਦੀ ਭੈਣ ਦੇ ਖਸਮ ਨੇ ਸਾਰੇ ਟੱਬਰ ਨੂੰ ਤਾਂ ਪਾ ਲੈਣਾ।
ਉਹ ਬਸ ਬਸ ਬਸ, ਉਹ ਕੀ ਹੋ ਗਿਆ? ਉਹ ਉਹ ਬਸ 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 ਬਸ।
ਕਾਹਨੂੰ ਮਾਸੜਾ ਆ ਮਾੜਾ ਜਾ ਹੁਣ ਤੂੰ ਹੁਣ ਕਿੱਧਰ ਜਾਨੀ ਆ ਸੂਕ ਦੀ ਕਦੋਂ ਦਾ ਸੁਣੀ ਆ ਨਾ ਸੜੇ
ਕੀ ਹੋ ਗਿਆ ਤੈਨੂੰ? ਤੈਨੂੰ ਹੋ ਕੀ ਗਿਆ?
ਮਾਸੜ ਜੀ ਆ ਫੜੋ।
ਕੀ ਹੋ ਹੋ ਕੀ ਗਿਆ ਤੈਨੂੰ?
ਕਾਹਨੂੰ ਮਾਸੜਾ ਦੱਸਦਾ ਮਾੜਾ ਜਿਹਾ, ਛੱਡ ਮੈਨੂੰ ਮਾੜਾ, ਛੱਡ ਤਾਂ ਦੇ ਹੈ ਜਾ।
ਨਹੀਂ, ਤੈਨੂੰ ਹੋ ਕੀ ਗਿਆ? ਹਾਂ ਹਾਂ, ਲੈ ਲੈ ਲੈ, ਤੂੰ ਮੈਨੂੰ ਗੱਲ ਦੱਸ, ਗੱਲ, ਉਹ ਗੱਲ ਦੱਸ ਪੁੱਤ।
ਮੀਤਾ ਕਿੱਥੇ ਆ ਮੀਤਾ? ਤੂੰ ਅੰਦਰ ਚੱਲ ਮੀਤਾ, ਤੂੰ ਅੰਦਰ ਚੱਲ, ਅੰਦਰ ਚੱਲ।
ਮੀਤਾ ਤੋਂ ਤੀ ਮੀਤਾ ਤੋਂ। ਚਲੋ ਪੁੱਤ, ਚਲੋ, ਚੱਲ ਚੱਲ ਇਹਨੂੰ ਅੰਦਰ ਪੁੱਤ, ਚੱਲ ਚਲੋ
ਤੁਸੀਂ ਅੰਦਰ ਚੱਲੋ।
ਓ ਤੂੰ ਅੰਦਰ ਵਗ ਚੱਲ, ਤੂੰ ਉਰੇ ਕੀ ਮੰਗਦੀਆਂ ਹੈ?
ਚਲੋ ਚਲੋ ਚਲੋ। ਰੇੜੀ ਵੀ ਮੇਰੀ ਤਾਂ ਉਰੀ ਖੜੀ ਐ। ਕੀ ਕੌਣ ਹੈ ਇਹ?
ਕਾਹਨੂੰ ਬਹੁਤ ਮੰਦਾ ਚੰਗਾ ਬੋਲਦੀ ਆ ਭਾਈ ਹਜੇ ਵੀ ਵੀਰੋ ਤੀ ਗਈ ਫਿਰ ਤੂੰ ਫੜਿਆ ਮਕਲੋਂ ਮੈਂ ਨੂੰ ਮਾਚੜਾ ਮੈਨੂੰ
ਕਿਵੇਂ ਨਗਾਤੀ ਸੁੱਕੀ ਤੈਂ? ਮਖਲਾਬ ਮੈਨੂੰ ਕੀ ਪਤਾ ਦੀ ਕੌਣ ਹੈ?
ਵੀਰੋ ਤੇ ਬਾਗ ਜਾ ਅੰਦਰ ਬਾਲਾ ਲੈ ਕੇ।
ਮਖਾਂ ਕਿਤੇ ਨਵਾਂ ਕਲੇਸ਼ ਕਰ ਰੱਖੇ ਤੁਸੀਂ।
ਇਹ ਤਾਂ ਖੁੱਲੀ ਚ ਛੱਟ ਲਈ ਤੀ ਮੀਤਾ।
ਲੈ,
ਹਾਂ, ਗੁੰਡੀ ਨੇ
ਉਹ ਪੁੱਤ ਅੰਦਰ ਕਰਾ ਦੂ ਆਪਾਂ ਨੂੰ ਅੰਦਰ, ਤੂੰ ਜਾਣ ਜਾਣ ਦੇ।
ਕਰਾ ਦੂ, ਕਰਾ ਦੇਣ ਦੇ। ਤੂੰ ਐ ਕਰ, ਰੋਟ ਪੈਸੇ ਤਾਂ ਦੇਈ ਜਾਏਗਾ ਕਮਾ ਕਮਾ ਕਰੇ ਮੈਨੂੰ ਮੋੜੀ।
ਹਾਂ ਹਾਂ, ਲੈ ਲੈ ਮੈਂ ਲੈ ਰਹਿਣ ਦੇ।
ਆ ਬਿੱਲੋ
ਆ ਭੰਨਤੀ ਓਏ, ਆ ਭੰਨਤੀ ਸਕੂਟਰੀ ਓਏ।
ਲੱਤ ਫਸ ਗਈ ਮੇਰੀ ਸਕੂਟਰੀ ਥੱਲੇ।
ਬਿੱਲੋ ਬਿੱਲੋ, ਖੜੀ ਹੋ ਜਾ,
ਹਾਏ ਹਾਏ,
ਇਹਦਾ ਨੁਕਸਾਨ ਕਰਤਾ ਬਈ, ਨੁਕਸਾਨ ਕਰਤਾ ਸਕੂਟਰੀ ਦਾ।
ਹੋ ਜਾ ਖੜੀ, ਹੋ ਜਾ ਖੜੀ ਹੋ ਜਾ। ਉਹ ਤੈਨੂੰ ਸਕੂਟਰੀ ਤੇ ਹੋ ਰਿਹਾ ਯਾਰਾ, ਉਹੀ ਮਾਰੀ ਜਾਨਾਗਾ। ਬਿੱਲੋ ਦੇ ਸੱਟ ਵੱਜੀ।
ਸੱਟ ਵੱਜੀਗਾ ਫੇਰ ਐਨੋ ਚੜਾਈ ਤੀ ਸਕੂਟਰੀ ਤੇ ਤਾਂ ਇਹ
ਮੈਂ ਤੋਂ ਉੱਠਿਆ ਨਹੀਂ ਜਾਂਦਾ, ਮੈਂ ਤੋਂ ਉੱਠਿਆ ਨਹੀਂ
ਉਹ ਮੈਨੂੰ ਕੀ, ਖੜੇ ਹੋ ਜਾਓ ਜੀ,
ਲਾਂਬਾ ਦਬਾਤਾ ਭੈਣ ਦੀ ਮਰਾ ਗਿਆ, ਕਿਸੇ ਨੇ ਸੰਦ ਨਹੀਂ ਦੇਣਾ
ਆ ਰਿਹਾ।
ਖੜੇ ਹੋ ਜਾਓ ਜੀ, ਹੌਲੀ ਹੌਲੀ ਇਹ ਹੋ ਜਾ ਖੜੇ।
ਹੁਣ। ਗੱਡਾ ਖੜਾ ਤੀਗਾ ਇਹਦਾ ਸਕੂਟਰੀਆਂ ਤੇ ਚੜਨ ਨੂੰ।
ਇਹ ਲੱਤ, ਮੇਰੀ ਲੱਤ, ਹਾਏ ਹਾਏ, ਹੱਥ ਨਾ ਲਾ, ਲੱਤ
ਹੈ ਕਿੱਥੇ ਵੱਜੀ ਸੱਟ?
ਟੁੱਟ ਗਈ ਹੂ ਲੱਤ ਤਾਂ, ਲੱਤ ਤਾਂ ਤੋੜਤੀ,
ਤੇ ਸੱਟ ਲੱਗੀ।
ਹੈਂ?
ਟੁੱਟ ਗਈ ਲੱਤ ਤੇਰੀ।
ਆਇਆ ਆਪਾਂ ਚੱਲਦੇ ਘਰੇ ਡਾਕਟਰ।
ਕਿਉਂ ਨਹੀਂ ਟੁੱਟ ਗਈ? ਇਹਦੀ ਟੁੱਟ ਗਈ।
ਮੇਰਾ ਸਾਲ ਕੜਿਆ
ਹਾਂ,
ਟਿਕਦਾ ਕਿਉਂ ਨਹੀਂ ਤੂੰ? ਹੈ ਹੈ ਤੇਰੇ ਕਿਉਂ ਨਾ ਮਾਰਾ?
ਹੁਣ ਤੂੰ ਮੇਰੇ ਕਿਉਂ ਮਾਰਦਾ? ਪਹਿਲਾਂ ਮੈਨੂੰ ਐਂ ਦੱਸ। ਇੱਕ ਤਾਂ ਨੁਕਸਾਨ ਕਰਤਾ ਤੈਂ, ਇੱਕ ਤਾਂ ਨੁਕਸਾਨ
ਅੱਛਾ, ਇਹ ਇਹਦਾ ਉਹਨੂੰ ਤਾਂ ਫੇਰ ਵੀ ਸਬਰ ਜੂ।
ਨੁਕਸਾਨ ਇਹਨੇ ਨਹੀਂ ਕਰਿਆ, ਨੁਕਸਾਨ ਤੈਂ ਕਰਿਆ ਜਿਹੜਾ ਇਹਨੂੰ ਚੜਾਇਆ ਅਣਜਾਣ ਬੰਦੇ ਨੂੰ।
ਬੰਦੇ ਬੰਦੇ ਦਾ ਨੁਕਸਾਨ ਵੱਡਾ ਹੁੰਦਾ ਬਾਈ, ਬੰਦੇ ਦਾ ਵੱਡਾ ਹੁੰਦਾ। ਤੂੰ ਤਾਂ ਲਾਈਨਾਂ ਕਿਹੜਾ ਸਕੂਟਰੀ ਤੇ, ਲਾਈਨਾਂ ਕਿਹੜਾ ਸਕੂਟਰੀ ਦਾ, ਤੈਨੂੰ ਸ਼ਰਮ ਹੀ ਨਹੀਂ ਹੈਗੀ।
ਬੰਦੇ ਨੂੰ ਜਦੋਂ ਚਲਾਉਣੀ ਨਹੀਂ ਆਉਂਦੀ ਇਹ ਤੇ ਕਿਉਂ ਚੜਾਈ ਆ ਇਹ?
ਆਏ ਕੀ ਹੁੰਦਾ ਬਾਈ, ਨਵਾਂ ਬੰਦਾ ਡਿੱਗ ਡਿੱਗ ਸਵਾਰ ਹੁੰਦਾ, ਨਾਲੇ ਤੂੰ ਕਿਹੜਾ ਢਿੱਡ ਚੋਂ ਸਿੱਖ ਕੇ ਆ ਗਿਆ ਤੇ ਯਾਰ ਉਹੀ ਮਾਰੀ ਜਾਂਦਾ।
ਮੇਰੇ ਲੱਤ,
ਢਿੱਡ ਸੌ ਸਿੱਖਣ ਦੀ ਗੱਲ ਨਹੀਂ ਹੁੰਦੀ, ਜਿਹੜੇ ਬੰਦੇ ਨੂੰ ਆਉਂਦਾ ਹੁੰਦਾ ਸੰਦ ਇਕੱਲੇ ਬੰਦੇ ਨੂੰ ਉਹਨੂੰ ਫੜਾਉਂਦੇ ਹੁੰਦੇ ਨੇ।
ਉਹ ਫੇਰ ਕੀ ਹੋ ਗਿਆ
ਫਿਰ ਤੂੰ ਮਾਗਰ ਬਹਿ ਕੇ ਸਿਖਾਉਂਦਾ, ਸਿਖਾਉਣੀ ਹੁੰਦੀ।
ਬਾਈ? ਜਿਹੜਾ ਤੇਰੀ ਸਕੂਟਰੀ ਦਾ ਨੁਕਸਾਨ ਹੋ ਗਿਆ ਮੈਂ ਭਰਨ ਨੂੰ ਤਿਆਰ ਹਾਂ, ਪਰ ਜੇ ਇਹਦੇ ਸੱਟ ਪੇਟ ਲੱਗੀ ਮੈਥੋਂ ਬੁਰਾ ਨਹੀਂ।
ਨੁਕਸਾਨ ਤਾਂ ਤੇਰਾ ਮੈਥੋਂ ਹੋਊ, ਇਦੋਂ ਬਾਅਦ ਨੁਕਸਾਨ ਜਿਹੜਾ ਤੇਰਾ ਹੋਊ ਨਾ, ਉਹ ਨਹੀਂ ਭਰਿਆ ਜਾਣਾ ਤੇਥੋਂ।
ਹਾਏ, ਮੈਂ ਚੁੱਪ ਕਰ ਜਾ ਕੰਜਰਾ, ਤੈਨੂੰ ਦੀਂਦਾ ਨਹੀਂ ਮੇਰੀ ਲੱਤ ਟੁੱਟ।
ਹੋਰ ਇਹਦੀ ਲੱਤ ਟੁੱਟ ਗਈ ਬਈ, ਇਹ ਤਾਂ ਹੁਣ
ਤੂੰ ਐ ਕਰ,
ਹਾਏ ਹਾਏ
ਤੂੰ ਐ ਕਰ, ਇੱਥੇ ਬਹਿ ਜਾ, ਇੱਥੇ
ਹਸਪਤਾਲ 'ਚ ਲੈਣੀ ਪਊ,
ਹਾਏ
ਬਹਿ ਜਾ,
ਹੋਰ
ਹਾਏ,
ਇੱਥੇ ਇੱਥੇ ਬਹਿ ਜਾ।
ਪਲਾਸਟਰ ਲਵਾਉਣਾ ਪਊ।
ਇਵੇਂ ਮੈਂ ਇੱਥੇ ਕਿਉਂ ਬਹਿਣਾ? ਡਾਕਟਰ ਦੇ ਚੱਲ। ਹਾਏ
ਓਹੋ,
ਕਿ ਕਿੱਥੇ ਵੱਜੀ ਸੱਟ ਦਿਖਾਈ।
ਹਾਏ, ਲੱਤ, ਹਾਏ, ਹੱਥ ਨਹੀਂ ਲੱਗਦਾ ਲੱਤ ਨੂੰ।
ਹੈ ਹਟ ਜਾ। ਹੈ ਉਹ ਪੈਰ ਮੁੱਸ ਗਿਆ, ਪੈਰ ਮੁੱਸ ਗਿਆ। ਹੈ
ਦਿਖਾ ਦਿਖਾ ਡਾਕਟਰ ਗੁਪਤੇ ਨੂੰ ਦਿਖਾਓ ਜੀ, ਗੁਪਤੇ ਡਾਕਟਰ ਨੂੰ।
ਖੜ ਜਾ, ਮੈਨੂੰ ਪਤਾ ਹੈ।
ਹਾਏ ਹਾਏ, ਧਿਆਨ ਨਾਲ, ਹੋਰ ਨਾ ਵਾਧਾ
ਖੜ ਜਾ, ਖੜ ਜਾ, ਖੜ ਜਾ।
ਖੜ ਜਾ ਇ- ਇੱਕ ਮਿੰਟ
ਬਤਾ ਦੇ ਵੇ ਹੁਣ ਨਾ ਵਾਧਾ ਬਤਾ ਦੇ।
ਇਹ ਤਾਂ ਹੋਰ ਤੋੜ ਦੂ ਜੀ, ਹੋਰ ਤੋੜ ਦੂ।
ਇੱਕ ਮਿੰਟ ਇੱਕ ਮਿੰਟ, ਏ ਏ ਏ ਏ ਆ ਚੱਕ।
ਹਾਂ,
ਠੀਕ ਹੈ, ਠੀਕ ਹੈ, ਹੈ ਮੜਾ ਖਿੱਚ।
ਓਏ ਕਿਉਂ ਖੇਖਣ ਕਰੀ ਜਾਂਦਾ, ਜਲੂਸ ਕੱਢੀ ਜਾਂਦਾ, ਠੋਰ ਤੇ ਲੋਕ ਲੰਘਦੇ ਨੇ, ਲੋਕ ਲੰਘਦੇ ਨੇ, ਰਾਹ ਵਗਦਾ, ਇਹਨੂੰ ਚੱਕ ਕੇ ਲੈ ਚੱਲ ਘਰੇ।
ਓ ਮੜਾ ਖਿੱਚ ਪਾਉਣੀ ਪਊ ਯਾਰ। ਅ, ਅ, ਠੀਕ ਹੈ, ਦੇਖ ਹੁਣ ਖੜੀ ਹੋ ਕੇ ਦੇਖ।
ਹਾਏ
ਤੁਰ ਮੜ ਮੜ
ਚਲੋ ਉੱਠੋ ਜੀ।
ਦਰਦ ਹੋ ਰਿਹਾ ਮੈਂ
ਲੈ ਉੱਠ ਭਾਬੀ, ਭਾਬੀ ਉੱਠ ਕੇ ਮੈਂ ਉਠਾਉਣਾ, ਉਹ ਮੈਂ ਉਠਾਉਣਾ ਯਾਰ।
ਮੜਾ ਇਹ ਤੁਰ ਤਾਂ। ਓਏ ਭਾਬੀ ਕਿੱਧਰ ਹੋ ਗਈ ਓਏ? ਮੜਾ ਤੂੰ ਤੁਰ ਤੁਰ, ਮੜਾ ਇਹ ਤੁਰ।
ਕਰ ਲੈ ਮੇਰੇ ਸਾਲਿਆਂ ਦਾ ਭਲਾ।
ਬਿੱਲੋ ਬਿੱਲੋ, ਮੜਾ ਤੁਰ।
ਲੈ ਭਾਬੀ ਉੱਠ ਖੜਾ। ਇਹ ਲੈ।
ਮੈਂ ਫੇਰ ਭਾਬੀ ਕਿੱਧਰ ਹੋ ਗਈ?
ਚੰਗਾ ਯਾਰ, ਮੈਂ ਤਾਂ ਜਾਨਾ।
ਸਾਲਾ ਹੋਇਆ ਕੁੱਤਾ, ਗਾਲਾਂ ਕੱਢਦਾ ਹਜੇ। ਖੜੀ ਹੋ ਜਾ, ਤੁਰ ਮੜਾ, ਹੌਲੀ ਹੌਲੀ ਤੁਰ।
ਹਾਏ, ਭਾਰ ਨਹੀਂ ਆਉਂਦਾ ਲੱਤ ਤੇ।
ਲੈ ਤੁਰ।
ਹਾਏ, ਕਿੱਥੇ ਜਾਣਾ ਤੁਰ ਕੇ?
ਤੁਰ ਕੇ ਮੜਾ ਸੈੱਟ ਹੋ ਜੂ।
ਮੈਥੋਂ ਨਹੀਂ ਤੁਰਿਆ ਜਾਂਦਾ, ਹੁਣ ਨਹੀਂ ਤੁਰਿਆ ਜਾਂਦਾ, ਮੈਨੂੰ ਤਾਂ ਡਾਕਟਰ ਕੋਲ ਲੈ ਜਾ ਪਹਿਲਾਂ।
ਆ ਚੱਲਦਾ, ਕੋਈ ਨਹੀਂ, ਮੋਟਰਸਾਈਕਲ ਛੇੜਦਾ ਮੈਂ। ਖੜੀ, ਚੱਪਲ ਪਾ ਲਾ। ਮੈਂ ਕਿੱਥੇ ਨੁਕਸਾਨ ਕਰਾਇਆ। ਇਹਦੀ ਜੀਭ ਕਾਲੀ ਤੀ, ਇਹ ਮੈਨੂੰ ਪਹਿਲੀ ਪਤਾ ਤੀ। ਜਦੋਂ ਜਿਹੜਾ ਬੰਦਾ ਇਹਦੀ ਨਜ਼ਰਾਂ 'ਚ ਆ ਗਿਆ, ਉਹ ਨਹੀਂ ਸੁੱਕਾ ਜਾਂਦਾ ਬਾਈ, ਉਹ ਤਾਂ ਸੁੱਕਾ ਜਾਂਦਾ ਨਹੀਂ।
ਲੱਤ ਗਈ, ਦਰਦ ਹੋਈ ਜਾਂਦਾ ਕਿੱਥੇ ਤੂੰ ਹੋਰ ਲਾਤੀ। ਹਾਏ ਵੇ, ਬਹਿ ਜਾ ਬੇੜਾ ਕੰਜਰ ਦਾ। ਹਾਏ ਹਾਏ।
ਮੈਂ ਗੱਲ ਦੱਸਦੀ, ਮੇਰਾ ਦਮ ਚੜ ਗਿਆ।
ਹਾਏ ਹਾਏ
ਖੜ ਜਾ, ਖੜ ਜਾ ਇੱਥੇ, ਇੱਥੇ ਖੜ ਜਾ।
ਹਾਏ ਹਾਏ, ਤੇਰਾ ਬੇੜਾ ਬਹਿ ਜਾ।
ਪੀਟੀ ਊਸ਼ਾ ਬਣੀ ਫਿਰਦੀ ਆਂ ਤੂੰ ਹੈਂ?
ਹੋ ਹੋ
ਇੱਥੇ ਜੀ ਕਰਦਾ ਤਾਂ ਹੈ ਨਹੀਂ ਕੋਈ ਗੱਲ ਕਰ।
ਬੱਚਾ ਕਾ ਬਾਲ ਛੱਡ ਦੇ, ਤੇਰਾ ਬੇੜਾ ਬਹਿ ਜਾ, ਕਿਉਂ ਪੱਟੇ ਨੇ?
ਕਿਉਂ ਕਿਉਂ ਸੱਟਾਂ ਭਾਲ ਤੇਰੇ ਮੈਂ ਛੜੇ।
ਹਾਏ ਹਾਏ, ਚੱਕਰ ਆਉਣ ਲੱਗ, ਤੇਰਾ ਬੇੜਾ ਬਹਿ ਜਾ, ਕੱਖ ਨਾ ਰਹੇ ਤੇਰਾ।
ਕੁਛ ਨਿਕਲਿਆ, ਕੁਛ ਨਿਕਲਿਆ ਭੱਜ ਕੇ ਹੈਂ?
ਹਾਏ
ਮੈਂ ਕਹੀ ਨਾ, ਮੈਂ ਖੜ ਕੇ ਗੱਲ ਕਰ ਲੈ, ਖੜ ਕੇ ਗੱਲ ਕਰ ਲੈ ਬੰਦਿਆਂ ਲੋਟ।
ਹਾਏ ਹਾਏ, ਭੌਂਕ ਕੀ ਭੌਂਕੇਗਾ
ਭੈਣ ਦੇ ਖਸਮ ਦੀ ਨੇ ਫੇਫੜੇ ਫੁੱਲਣ ਲਾਤੇ, ਫੇਫੜੇ ਨਹੀਂ ਫੁੱਲਣ ਲਾਤੇ ਨਾ। ਐ ਮੰਦਾ ਚੰਗਾ ਬੋਲਦੀ ਐ, ਮਾੜਾ ਜ਼ਬਾਨ ਨੂੰ ਕੰਟਰੋਲ 'ਚ ਰੱਖ ਲੈ ਹੁਣ ਤਾਂ।
ਨਾ? ਫਿਰ ਤੈਨੂੰ ਸ਼ਰਮ ਨਹੀਂ ਆਉਂਦੀ? ਤਾਇਆ ਕੀ ਕਰੇਗਾ ਫਿਰ?
ਤੈਨੂੰ ਸ਼ਰਮ ਨਹੀਂ ਤੀ ਆਉਂਦੀ ਉਦੋਂ? ਉਦੋਂ ਮੈਂ ਪਿੱਟ ਕੇ ਬਹਿ ਗਿਆ, ਤੇਰੇ ਪੈਰੀ ਹੱਥ ਵੀ ਲਾਏ। ਦੇਖ ਬਲਬੀਰ, ਤੇਰੇ ਮੈਂ ਪੈਰੀ ਹੱਥ ਲਾਏ ਹੈਂ, ਪੰਚਾਇਤਾਂ ਆ ਗਈਆਂ।
ਫਿਰ ਗਲਤੀਆਂ ਬੰਦਿਆਂ ਤੋਂ ਹੀ ਹੁੰਦੀਆਂ ਹੁੰਦੀਆਂ ਨੇ।
ਤੂੰ ਕੀ ਨਾ ਬੰਦਿਆਂ ਤੋਂ ਹੋ ਜਾਂਦੀਆਂ ਨੇ। ਤੂੰ ਐ ਜਨਾਨੀ, ਜਨਾਨੀ ਤੋਂ ਦਾਰੂ ਵਾਲੀ ਗਲਤੀ ਨਹੀਂ ਹੋਣੀ ਚਾਹੀਦੀ ਨਾ। ਤੂੰ ਐਂ ਕਰਦੀ ਤੀ, ਗੁੰਡੀ ਬਣਦੀ ਤੀ ਹੈਂ, ਸਪਾਰੀਆਂ ਲੈਂਦੀ ਤੀ, ਉੱਥੇ ਹਫਤਾ ਲੈਣ ਲੱਗ ਗਈ ਤੀ। ਭੈਣ ਦੇ ਖਸਮ ਦੀ ਕੋਈ ਇੱਜ਼ਤ ਵੀ ਹੁੰਦੀ ਐ?
ਨਾ ਮੇਰੀ ਗੱਲ ਸੁਣ, ਨਾ ਮੇਰੀ ਗੱਲ ਸੁਣ, ਹੋਰ ਮੈਂ ਕੀ ਕਰਦੀ ਭਲਾ?
ਹਾਂ,
ਤੂੰ ਤਾਂ ਲੱਗ ਗਿਆ ਆਹ ਕੰਮ ਕਰਨ।
ਕੀ ਕੰਮ ਕਰਨ ਲੱਗਾ ਮੈਂ?
ਹਾਂ, ਡਿਪਰੈਸ਼ਨ ਚ ਘਰੋਂ ਕਰਤੀ ਮੈਂ। ਮੈਂ ਜਦੋਂ ਤੰਗ ਆ ਤਾਂ ਫਿਰ ਮੈਂ ਦਾਰੂ ਪੀਊਂ, ਹੋਰ ਕੀ ਪੀਊਂਗੀ ਮੈਂ?
ਕੀ ਕਾਹ ਚ ਕਾਹ ਚ ਲੱਗ ਗਈ ਤੂੰ? ਕਾਹ ਚ ਕਹਿੰਦੀ ਐ ਤੂੰ?
ਹਾਂ, ਉਹ ਟੈਨਸ਼ਨ ਪਾਤੀ ਘਰੋਂ ਮੈਨੂੰ, ਲੋਡ ਪਾਤਾ ਦਿਮਾਗ ਤੇ, ਮੈਂ ਤਾਂ ਪਾਗਲ ਹੋਣ ਵਾਲੀ ਹੋ ਗਈ।
ਆ ਪਹਿਲਾਂ ਭੈਣ ਦੇ ਖਸਮ ਦੀ ਪਹਿਲਾਂ ਜਿਹੜਾ ਲਫ਼ਜ਼ ਬੋਲਿਆ, ਮੈਂ ਕਿਤੇ ਕਿਸੇ ਫੈਕਟਰੀ ਚ ਲੱਗ ਗਈ ਹੈਂ।
ਹਾਏ। ਬੇ ਮੈਂ ਵੀ ਕਿਸੇ ਤੋਂ ਸੁਣਿਆ ਸੀ, ਕਹਿੰਦੇ ਡਿਪਰੈਸ਼ਨ ਹੋ ਜਾਂਦਾ ਹੁੰਦਾ।
ਡ- ਡ- ਆਪਣਾ ਡਿਪਰੈਸ਼ਨ ਤਾਂ ਕੀ ਕਹਿੰਦੀ ਆ ਹੋਊਗੀ, ਜਦੋਂ ਇੱਕ ਦੂਜੇ ਨੂੰ ਬੁਲਾਉਣਾ ਨਹੀਂ, ਸਾਰਾ ਦਿਨ ਮੇਰਾ ਸਾਲਾ ਘਰ ਚ ਕੁੱਤ ਕਲੇਸ਼ ਰਹਿਣਾ ਹੈ, ਹੋਰ ਕੀ ਹੋਊਗਾ?
ਮੇਰੀ ਗੱਲ ਸੁਣ ਲਾ, ਦੇਖ ਨਾ ਮੈਂ ਦਾਰੂ ਪੀਵਾਂ, ਨਾ ਮੈਂ ਤੈਨੂੰ ਤੰਗ ਕਰਾਂ, ਇਹਨੂੰ ਘਰੋਂ ਕੱਢ ਦੇ, ਬਸ ਗੱਲ ਮੁੱਕੀ।
ਇਹ ਤਾਂ ਇਹ ਤਾਂ ਮੇਰੀ ਗੱਲ ਇੱਕ ਸੁਣ ਲਾ, ਮਨਮੋਹਨ ਵਾਰਸ ਦਾ ਕਹਣਾ, ਹੱਸਦਿਆਂ ਦੇ ਘਰ ਵੱਸਦੇ ਹੈ।
ਉਹ ਗਾਣਾ ਸੁਣ ਕੇ ਪਿਆ ਕਰ ਹੱਥ ਨੇ, ਇੱਕੋ ਘਰ ਨਹੀਂ ਜੰਮਣਾ ਮੁੜ ਕੇ ਇੱਕ ਟੱਬਰ ਦੀਆਂ ਜੀਆਂ ਨੇ।
ਤੂੰ ਹੱਥ ਪਾਉਣਾ ਨਾ, ਤੂੰ ਦੂਜੀ ਤੀਵੀਂ ਲਿਆਇਆ, ਮੈਂ ਗੱਲਾਂ ਸੁਣਾ ਹੈ।
ਲੜਾਈ ਕਿਹਦੇ ਘਰ, ਲੜਾਈ ਹੈ ਕਿਹਦੇ ਘਰੇ ਨਹੀਂ? ਦੁਨੀਆ ਕਿਹੜਾ ਦੂਜੀ ਤੀਵੀਂ ਲਿਆਉਂਦੀ ਨਹੀਂ, ਦੁਨੀਆ ਦੂਜਾ ਵਿਆਹ ਨਹੀਂ ਕਰਾਉਂਦੀ, ਐਂ ਦੱਸ ਮੈਨੂੰ ਪਹਿਲਾਂ ਤਾਂ।
ਮੇਰੀ ਗੱਲ ਸੁਣ ਲੈ, ਦੁਨੀਆ ਕਰਾਉਂਦੀ ਹੋਊ ਤਾਂ ਨਹੀਂ ਸੀ ਕਰਾਉਣਾ।
ਹੈ
ਜਦੋਂ ਹੁਣ ਤੈਨੂੰ ਮੈਂ ਕਹੀ ਜਾਂਦੀ ਆ ਵੀ ਚੱਲ ਮੈਥੋਂ ਗਲਤੀ ਹੋ ਗਈ, ਮੈਂ ਗਲਤੀ ਮੰਨ ਲਈ ਆਪਦੀ, ਹੁਣ ਮੈਂ ਨਹੀਂ ਕਰਦੀ ਪੁੱਠੇ ਸਿੱਧੇ ਕੰਮ, ਮੈਂ ਸਾਰੇ ਹੀ ਛੱਡਤੇ, ਹੁਣ ਤਾਂ ਸੁਧਰ ਗਈ।
ਤੇਰਾ ਤਾਂ ਤੇਰਾ ਤਾਂ ਉਹ ਕੰਮ ਹੈ ਮੱਛੀ ਪੱਤਨ ਚੱਟ ਕੇ ਮੁੜਨ ਵਾਲਾ। ਹੁਣ ਤਾਂ ਮੱਛੀਏ ਮੁੜ ਨਾ ਮੁੜ, ਹੁਣ ਤਾਂ ਮੱਛ ਨੇ ਹੋਰ ਮੱਛੀਆਂ ਪਾਲ ਲਈਆਂ ਹੈਂ। ਹੁਣ ਤਾਂ ਬਥੇਰਾ ਮੇਰਾ ਸਾਲਾ ਦਰਿਆ 'ਚ ਬਹੁਤ ਕੁਛ ਆ ਹੁਣ ਤਾਂ ਖਾਣ ਪੀਣ ਨੂੰ।
ਬੇ ਜਵਾਕ
ਮੈਂ ਜਦੋਂ ਪੈਰੀ ਹੱਥ ਲਾਉਂਦਾ ਤੀ, ਜਦੋਂ ਮੈਂ ਪੰਚਾਇਤਾਂ 'ਚ ਮੰਨਦਾ ਤੀ ਵੀ ਮੇਰੀ ਗਲਤੀ ਆ ਭਾਈ, ਮੈਂ ਦਾਰੂਆਂ ਪੀਣਾ, ਮੈਨੂੰ ਐਬ ਲੱਗ ਗਿਆ ਹੈਂ, ਵੀ ਮੈਂ ਮਾਫੀ ਮੰਗਦਾ। ਮੈਂ ਤੂੰ ਤਾਂ ਕਹਿੰਦੀ ਮੈਂ ਤੀਹੋ ਕਾਲੇ ਦੇ ਨਾਲ ਰਹਿਣਾ ਨੀ, ਇਹ ਗੱਲ ਤੂੰ ਕਹੀ ਕਿ ਨਾ, ਐਂ ਦੱਸ ਮੈਨੂੰ।
ਕਹੀ ਮੈਂ, ਪਰ ਮੈਂ ਤੇ ਅੱਕੀ ਹੋਈ ਨਾ ਕਹੀ, ਜਦੋਂ ਤੂੰ ਹਟਦਾ ਨਹੀਂ ਸੀ ਮੂਤ ਪੀਣੋਂ, ਫੇਰ ਮੈਂ ਪੀਣ ਲੱਗੀ।
ਹਾਂ ਨਹੀਂ, ਮੂਤ ਪੀ ਕੇ ਮੈਂ ਤੈਨੂੰ ਕੀ ਕਹਿੰਦਾ ਤੀਗਾ? ਮੈਂ ਕੋਈ ਗੋਲੀਆਂ ਚਲਾ ਮਕਲਾਵਾ ਕਰ, ਤੂੰ ਫਾਲੇ ਲੈਂਦੀ ਤੀ ਗਏ ਨਾਲ।
ਕੁੱਟਮਾਰ ਕਰਦਾ ਸੀ ਮੇਰੀ।
ਜਦੋਂ ਤੈਨੂੰ ਪਤਾ ਵੀ ਇਹਦੀ ਕੁੱਟ ਲਾਈ ਹੋਈ ਆ, ਤੂੰ ਚੁੱਪ ਕਰਕੇ ਰੋਟੀ ਫੜਾ ਕੇ ਐਂ ਕਹਦੋ ਜੀ ਮੰਜਾ ਵਸਾਇਆ ਪਿਆ, ਪਾਣੀ ਤੱਤਾ ਧਰਿਆ ਪਿਆ, ਨਹਾ ਕੇ ਪਾਈ ਤੁਸੀਂ।
ਹੋਰ
ਤੈਨੂੰ ਤਾਂ ਕਹਿੰਦਾ, ਫੇਰ ਕਹਿੰਦੀ ਤੂੰ ਤੂੰ ਬਈ ਮੂਹਰੋਂ ਮਾਂ, ਤੂੰ ਮਾਂ ਭੈਣਾਂ ਦੀਆਂ ਗਾਲਾਂ ਕੱਢ ਦਿੱਤੀ ਮੈਨੂੰ।
ਤੇ ਤੇ ਕੁੱਟ ਦਿੰਦਾ ਸੀ। ਕੋਈ ਨਹੀਂ ਕੱਢੀਆਂ, ਤੂੰ ਤੇ ਤੇ ਕੁੱਟਦਾ ਸੀ ਰੋਜ਼ ਮੈਨੂੰ।
ਹਾਂ ਤੂੰ ਬਣਾ ਕੇ ਵੀਡੀਓ ਤੂੰ ਗਾਹਾਂ ਤੋਰ ਦਿੱਤੀ ਆਪਦੇ ਪੇਕਿਆਂ ਨੂੰ ਕਿ ਆਹ ਜਲੂਸ ਕੱਢਦਾ। ਮੀਆਂ ਬੀਬੀ ਚ ਸੌ ਗੱਲ ਹੋ ਜਾਂਦੀ ਆ ਹੈ।
ਚੱਲ ਹੋ ਗਈ, ਉਹ ਨਿਬੜ ਗਈ।
ਗਾਹਾਂ ਦੱਸ, ਗਾਹਾਂ ਦੱਸਣ ਦਾ ਤਾਂ ਕੰਮ ਹੀ ਨਹੀਂ ਤੀਗਾ, ਗਾਹਾਂ ਦੱਸਣ ਦਾ, ਗਾਹਾਂ ਜਲੂਸ ਕੱਢਣ ਦਾ। ਤੈਂ ਮੇਰੀਆਂ ਵੀਡੀਓ ਲੋਕਾਂ ਕੋਲੇ ਤੋਰੀਆਂ, ਹਜੇ ਤੱਕ ਮੈਨੂੰ ਦਿਖਾਉਂਦੇ ਨੇ, ਹਜੇ ਤੱਕ ਉਹ ਕਰਦੇ ਨੇ ਮੈਨੂੰ ਟੀਚਰਾਂ।
ਬੇ ਜਦੋਂ ਮੈਂ ਤੈਨੂੰ ਕਹਿ ਤਾ ਵੀ ਚੱਲ ਹੋ ਗਈ, ਨਿਬੜ ਗਈ, ਹੁਣ ਗੱਲ ਤੇ ਮਿੱਟੀ ਪਾ।
ਕਿਉਂ ਪਾਵਾਂ ਬਈ ਮਿੱਟੀ, ਕਿਉਂ ਪਾਵਾਂ? ਐਡਾ ਚੱਕ ਚੱਕੀ ਫਿਰਦਾ ਮੈਂ, ਭੈਣ ਦਾ ਕਸਮ ਨਾ ਮੇਰੀ ਕੀ ਬਦਨਾਮੀ ਨਹੀਂ ਹੋਈ। ਅਗਲਾ ਖੂ ਪਹਿਲਾਂ ਵਾਲੀ ਨਾਲ ਨਿਭਿਆ ਨਹੀਂ, ਹੁਣ ਦੂਜੀ ਨਾਲ ਨਿਭ ਜੂ ਹੈ। ਅੱਛਾ ਬਦਨਾਮੀ ਕੱਲੀ ਤੇਰੀ ਨਹੀਂ ਹੋਈ, ਮੇਰੀ ਵੀ ਨਾਲ ਹੀ ਓਡੀ ਹੋਈ ਆ। ਜਵਾਕ ਦਾ ਭਵਿੱਖ ਰੁਲ ਗਿਆ, ਜਵਾਕ ਦਾ ਭਵਿੱਖ ਰੁਲ ਗਿਆ।
ਮੇਰੀ ਹੋਈ ਆ, ਹਾਂ
ਹਾਂ ਹੋਈ ਆ।
ਮੇਰੀ ਹੋਈ ਆ। ਅਗਲਾ ਕਹਿੰਦਾਗਾ ਤੀਵੀਂ ਦੇ ਹੁਣ ਤਾਂ ਦੂਜੀ ਤੀਵੀਂ ਲਿਆਇਆ, ਇਹਦੇ ਚ ਕਮੀ ਹੋਊ।
ਮੇਰੀ ਗੱਲ ਸੁਣ ਲੈ, ਨਾਲੇ ਦੂਜੀ ਤੀਵੀਂ ਵਾਲਾ ਨਾ ਉਹੀ ਉਹਦੇ ਨਾਲ ਅੱਡੇ ਲਾ ਕੇ ਰੱਖਿਆ ਕਰ। ਤੈਨੂੰ ਦੱਸਣੀ ਤਾਂ ਹੈ ਨਹੀਂ ਤੀ ਗੱਲ, ਗੱਲ ਕਰ ਤੀਵੀਂ ਦੇ ਪਚਦੀ ਨਹੀਂ ਹੁੰਦੀ। ਉਰੇ ਆ ਮਾੜਾ ਜਿਹਾ।
ਹਾਂ
ਆ ਭੈਣ ਦੇ ਖਸਮ ਦੀ, ਇਹਦਾ ਪਹਿਲਾਂ ਵਾਲਾ ਬੰਦਾ ਮਰ ਗਿਆ।
ਹੈਂ
ਆਹੋ ਉਹ ਤਾਂ ਮਰਿਆ ਹੋਇਆ, ਉਹਦਾ ਇਹਨੂੰ ਵੀਹ ਲੱਖ ਮਿਲਣਾ। ਇਹ ਹੁਣ ਹੁਣ ਮੇਰੇ ਨਾਲ ਵਿਆਹੀ ਗਈ, ਮੇਰੇ ਨਾਲ ਇਹਦਾ ਖਾਤਾ ਜੁੜ ਗਿਆ, ਖਾਤਾ ਜੁੜ ਗਿਆ ਬੈਂਕ 'ਚ।
ਹਾਂ
ਹੁਣ ਵੀਹ ਲੱਖ ਇਹਦੇ ਕੋਈ ਪਹਿਲਾਂ ਜਵਾਕ ਹੀ ਨਹੀਂ ਤੀਗਾ, ਵਾਰਸ ਕੋਈ ਇਹੀ ਤੀ ਕੱਲੀ ਆ ਨਾ ਵਾਰਸ, ਉਹ ਬੰਦੇ ਦੀ ਤਾਂ ਵਾਰਸ ਇਹੀ ਤੀ ਖਾਤੇ 'ਚ।
ਹਾਂ ਅੱਛਾ
ਹੁਣ ਵੀਹ ਲੱਖ ਰੁਪਈਆ ਇਹਦੇ ਵਾਲਾ ਮੇਰੇ ਵਾਲੇ ਖਾਤੇ 'ਚ ਆਊ, ਇਹ ਸਾਡਾ ਦੋਨਾਂ ਦਾ ਸਾਂਝਾ ਖਾਤਾ। ਚਾਹੇ ਇਹਦੇ, ਹਾਂ ਇਹਦੇ ਖਾਤੇ 'ਚ ਆ ਜੇ, ਚਾਹੇ ਮੇਰੇ ਖਾਤੇ 'ਚ ਆ ਜੇ।
ਸੌਂਖਾ
ਭੈਣ ਦੇ ਖਸਮ ਦੀ ਛੇ ਮਹੀਨਿਆਂ 'ਚ ਵੀਹ ਲੱਖ ਰੁਪਈਆ ਤੈਨੂੰ ਕੌਣ ਕਮਾ ਕੇ ਦੇ ਦੂ? ਜੱਬਲੇ ਉਹੀ ਗੜਾਸੀਆਂ ਚੱਕੀ ਫਿਰਦੀਆਂ। ਮੈਂ ਦੱਸਣਾ ਨਹੀਂ ਤੇ ਤੇਰੇ ਗੋਲਾ, ਤੇਰੇ ਗੋਲਾ ਬਣਦਾ ਗੋਲਾ, ਤੇਰਾ ਕੀ ਪਤਾ ਕਿੱਥੇ ਭੰਨ ਦੇ।
ਪਰ ਫਿਰ ਮਰ ਜਾਂਦਾ, ਭੌਂਕ ਪੈਂਦਾ ਮੇਰੇ ਕੋਲੇ ਪਹਿਲਾਂ। ਅੱਛਾ ਫਿਰ ਮੇਰੀ ਗੱਲ ਸੁਣ, ਜਦੋਂ ਵੀਹ ਲੱਖ ਆ ਗਿਆ ਫਿਰ ਉਹਨੂੰ ਟੱਕਰ ਦੇਗਾ ਨਾ?
ਫੇਰ ਤਾਂ ਟੱਕਰ ਜਾਂਗੇ,
ਪੱਕੀ ਗੱਲ ਕਰ, ਸੌਂ ਖਾ
ਪੱਕੀ ਗੱਲ ਆ। ਲੈ ਉਹੀ ਹੁਣ ਮੈਂ ਮਰੂ ਰਖੜਾ ਇੱਥੇ ਕੱਟ ਦੂੰ ਮੈਂ। ਹਾਂ ਚੱਲ ਘਰੇ ਚੱਲ ਤੂੰ, ਉਹੀ ਸੌਹਾਂ ਖਾਈ ਇੰਨੀਆਂ ਗੱਲ ਨਹੀਂ ਬਾਦੀ।
ਤੂੰ ਮੇਰੇ ਸਿਰ ਦੀ ਸੌਂ ਖਾ।
ਸੌਂ ਤਾਂ ਕਹਿੰਦੇ ਝੂਠੀ ਵੀ ਤੇ ਸੱਚੀ ਵੀ ਮਾੜੀ ਹੁੰਦੀ। ਗਾਹਾਂ ਵਗ ਜਾ ਹੁਣ, ਵਗ ਜਾ ਵਗ ਜਾ।
ਚੱਲ ਚੰਗਾ।
ਆਹੋ ਹੁਣ ਸਹੁੰ ਖਾ।
ਭੈਣ ਦੇ ਖਸਮ ਦੀ ਤੋਂ ਮਸਾਂ ਪੈੜਾ ਛਡਾਇਆ ਉਹ ਮਾਰ ਮਾਰ ਝੂਠ ਹੈ। ਕੋਈ ਨਾ, ਇੰਨਾ ਚਿਰ ਚੱਲਦਾ ਕੰਮ ਚਲਾਵਾਂਗੇ ਵੀਹ ਲੱਖ ਕਹਿ ਕੇ।
ਪਚਾਨਵੇਂ ਛੇ ਸੌ ਪਚਾਨਵੇਂ
ਕਦੋਂ ਆਊ ਤੇਰਾ ਡਾਕਟਰ?
ਨੱਬੇ ਛੇ ਸੌ ਸੈਂਤੀ।
ਹਾਏ, ਮੇਰੇ ਤਾਂ ਦਰਦ ਹੋ ਜਾਂਦਾ ਲੱਤ 'ਚ, ਚੀਸਾਂ ਪਈ ਜਾਂਦੀਆਂ ਨੇ।
ਖੜ ਜਾ ਖੜ ਜਾ ਇੱਕ ਮਿੰਟ, ਜਦੋਂ ਡਾਕਟਰ ਹੈ। ਹੈਲੋ ਡਾਕਟਰ ਹੈ, ਨਾਜਰ ਬੋਲਦਾ। ਉਹ ਛੇਤੀ ਦੁਕਾਨ ਤੇ, ਦੁਕਾਨ ਤੇ ਛੇਤੀ ਹੈ।
ਵੀ ਹੁਣ ਕੇ ਛੇਤੀ ਆ ਜਾ, ਛੇਤੀ ਆ ਜਾ।
ਉਹ ਨਾਜਰ ਬੋਲਦਾ ਯਾਰ, ਫੇਰ ਕਹੀਂ ਨਾ ਕੌਣ ਬੋਲਤਾ ਹੈ।
ਹਾਏ,
ਅੱਛਾ ਗਲਤ ਲੱਗ ਗਿਆ, ਠੀਕ ਹੈ ਠੀਕ ਹੈ ਠੀਕ ਹੈ, ਕੋਈ ਨਾ ਭਾਈ ਕੋਈ ਨਾ।
ਕੀ ਹੋ ਗਿਆ? ਕੀ ਕਹਿੰਦਾ ਡਾਕਟਰ, ਕਦੋਂ ਆਉਂਦਾ?
ਨੰਬਰ ਦਾ ਫਰਕ ਪੈ ਗਿਆ ਇੱਕ ਦਾ। ਇਹ ਤਾਂ ਭਈਏ ਨੂੰ ਲੱਗ ਗਿਆ ਫੋਨ, ਮੈਨੂੰ ਕਹਿੰਦਾ ਕੌਣ ਬੋਲਤਾ ਹੈ, ਮਹਾ ਨਾਜਰ ਬੋਲਦਾ ਹੈ।
ਤੂੰ ਸਹੀ ਨੰਬਰ ਲਾ ਲਾ ਛੇਤੀ।
ਕੀ ਗੱਲ ਹੋ ਗਈ ਫੜਾ, ਇੱਥੇ ਕਿਵੇਂ ਬਹਿ ਗਏ ਤੁਸੀਂ ਪ੍ਰਦੀਪ ਦੇ ਬਾਹਰ ਮੂਹਰੇ?
ਓਏ ਜਿੰਦਰਾ ਆ ਉਹ ਪ੍ਰਦੀਪ ਨੂੰ ਬੁਲਾਉਂਦੇ ਸੀ ਯਾਰ, ਆਇਆ ਨਹੀਂ ਡਾਕਟਰ, ਇਹਦੇ ਸੱਟ ਲੱਗੀ ਬਿੱਲੋ ਦੇ।
ਉਹਦਾ ਬਈ ਉਹਨਾਂ ਦੀ ਬੁੜੀ ਬਾਲੀ ਢਿੱਲੀ, ਉਹਦਾ ਬੋਤਲਾਂ ਚੜੀ ਜਾਂਦਾ ਹੈਗਾ।
ਅੱਛਾ ਫੇ ਬਾਈ ਕੋਈ ਹੋਰ
ਹਾਂ ਦੂਣੀ ਬਾਣੀ ਹੈ। ਕੀ
ਹਾਏ,
ਡਾਕਟਰ ਦੱਸ ਦੇ ਯਾਰ, ਇਹਦਾ ਬਹੁਤ ਔਖੀ ਹੋ ਰਹੀ ਆ ਯਾਰ ਵਿਚਾਰੀ।
ਕੀ ਗੱਲ ਹੋ ਗਈ ਬਿੱਲੋ?
ਓਏ ਹੈਲੋ, ਬਿੱਲੋ ਦਾ ਮਤਲਬ ਕੀ?
ਨਹੀਂ ਐ ਨਹੀਂ, ਮੈਂ ਤਾਂ ਬੱਪੜ ਜੀ ਪੁੱਛਿਆ ਵੀ ਕੀ ਗੱਲ ਹੋ ਗਈ ਜੀ।
ਹਾਂ ਫਿਰ ਤੂੰ ਬਿੱਲੋ ਕਾਹਤੋਂ ਕਹਿਣਾ? ਉਧਰੋਂ ਸੰਦੀਪ ਆ, ਕਦੇ ਭਾਬੀ ਕਹੂਗਾ, ਕਦੇ ਭੂਆ ਕਹੂ, ਕਦੇ ਆਂਟੀ ਕਹੂ।
ਨਾ ਤੂੰ ਹੁਣ ਰਿਸ਼ਤੇਦਾਰੀਆਂ ਲੱਭਣ ਲੱਗ ਗਿਆ ਇੱਥੇ?
ਮੈਂ ਮੈਂ
ਤੂੰ ਲੱਤ ਨੂੰ ਦੇਖ ਮੇਰੀ ਨੂੰ।
ਤੁਸੀਂ ਡਾਕਟਰ ਦਾ ਹੱਲ ਕਰੋ ਜੀ, ਇਹ ਕਿੱਡੀ ਗੱਲ ਇਹ ਮਤਲਬ ਡਿੱਗੇ ਹੋ ਜੀ, ਕੀ ਗੱਲ ਹੋ ਗਈ ਮੈਨੂੰ ਤਾਂ ਸਮਝਾ ਦਿਓ।
ਹਾਂ ਉਹ ਡਿੱਗ ਗਏ ਸਕੂਟਰੀ ਤੋਂ ਡਿੱਗੇ ਯਾਰ, ਤੂੰ ਮੁੱਕ ਦੀ ਗੱਲ ਕਰ।
ਅੱਛਾ
ਇਹਨੇ ਨਹੀਂ ਸਾਂਭੀ ਸਕੂਟਰੀ, ਬੈਠੇ ਨਹੀਂ ਮੇਰੇ ਪਿੱਛੇ, ਇਕੱਲੀ ਨੂੰ ਭੇਜਤਾ ਮੈਨੂੰ।
ਇਹ ਵੀ ਬਸ ਜੀ ਬੰਦੇ ਦਾ ਫਰਕ ਹੁੰਦਾਗਾ, ਬੰਦੇ ਦਾ ਫਰਕ ਹੁੰਦਾ। ਤੁਹਾਨੂੰ ਕੱਲੀ ਨੂੰ ਫੜਾਤੀ ਕਿ ਇਹ ਮਗਰ ਬੈਠਾ ਤੀ?
ਬੈਠੇ ਨਹੀਂ, ਉਹਦਾ ਤਾਂ ਰੋਣਾ।
ਅੱਛਾ ਮਗਰ ਹੀ ਨਹੀਂ ਬੈਠਾ। ਇਹ ਕੀ ਗੱਲ ਫੱਫੜਾ, ਤੂੰ ਮਗਰ ਨਹੀਂ ਬੈਠਾ ਬਿੱਲੋ ਦੇ?
ਦੇਖ ਬੇਟੇ, ਮੈਨੂੰ ਐ ਤੀ ਮੈਨੂੰ ਸਾਰੀ ਸਮਝਾ ਕੇ ਗੱਲ ਵੀ ਐ ਕਰਕੇ ਐ ਚਲਾਉਣੀ ਐ, ਮਾਂ ਚੱਲ ਤੋਰ ਲੈ। ਇਹਨੇ ਐ ਜੀ ਤੋਰੀ, ਮੁੜ ਕੇ ਰੇਸ ਇਹਨੂੰ ਰੋਕਣੀ ਤਾਂ ਆਉਂਦੀ ਨਹੀਂ ਤੀ। ਮੈਂ ਤੈਨੂੰ ਦੱਸਣੀ ਭੁੱਲ ਗਿਆ ਵੀ ਰੋਕਿਆ ਕਿਵੇਂ ਕਰਦੇ ਨੇ।
ਤੁਸੀਂ ਦੱਸੋ ਜੀ, ਕੋਈ ਰੇਸ 'ਚ ਭਰਤੀ ਹੋਣਾ ਤੁਸੀਂ ਸਕੂਟਰੀਆਂ
ਦਰਦ ਹੋਈ ਜਾਂਦਾ,
ਔਰ ਇਹ ਇਹਦੇ ਤਾਂ ਬੱਸ ਇਹਦੇ ਦਰਖਤ 'ਚ ਮਾਰ ਕੇ ਰੋਕੀ ਵੀ ਐ ਰੁਕੂਗੀ ਇਹ।
ਸਿੱਖਣ ਨੂੰ? ਅੱਛਾ
ਦਰਦ ਹੋਈ ਯਾਰ
ਅਕੋ
ਕਿੱਥੋਂ ਲੈਂਦੀ ਆ ਚੱਕ ਕੇ ਬਿੱਲੋ ਫਿਰ?
ਬਾਲਾ ਜਾ।
ਤੂੰ ਫੇਰ ਬਿੱਲੋ ਬਿੱਲੋ ਕਰੀ ਜਾਂਦਾ ਓਏ, ਤੂੰ ਮਾੜੀ ਮੋਟੀ ਰਿਸ਼ਤੇ ਦੀ ਮਰਿਆਦਾ ਰੱਖ ਲੈ।
ਤੂੰ ਮੈਨੂੰ ਐ ਦੱਸ ਦੇ, ਤੂੰ ਮੈਨੂੰ ਡਾਕਟਰ ਕੋਲੇ ਕਿਤੇ ਲੈ ਕੇ ਜਾਣਾ ਕਿ ਨਹੀਂ ਜਾਣਾ?
ਨਾ ਜੀ ਨਾ, ਬਾ ਬਈ ਬਾ ਪਾਵਰਾਂ ਨੇ ਆਪਣੇ ਕੋਲੇ ਡਾਕਟਰ ਉਰੇ ਆਊਗਾ।
ਲੈ ਮਾਰ ਫੋਨ ਫਿਰ।
ਹੱਡੀਆਂ ਵਾਲੇ ਨੂੰ ਬੁਲਾਵਾਂ?
ਹਾਂ ਬੁਲਾ ਯਾਰ,
ਆ ਪਰਸੋਂ ਜੋ ਉੱਥੇ ਮੈਂ ਰਾਮੇ ਦੀ ਲੱਤ ਤੋੜੀ ਆ, ਉਹ ਡਾਕਟਰ ਤੋਂ ਇਲਾਜ ਚੱਲਦਾ, ਪੈਸੇ ਤਾਂ ਮੈਂ ਹੀ ਦਿੰਨਾ।
ਹਾਂ ਬੁਲਾ ਫਿਰ ਬੁਲਾ।
ਬੁਲਾਨੇ ਬੁਲਾਨੇ ਆਪਾਂ ਹੁਣੀ ਲਾਨੇ। ਕਿੱਥੋਂ ਜੇ ਦੁਖਦਾ?
ਜਦੋਂ ਯਾਰ ਸੱਟ ਪੇਟ ਵੱਜੀ ਤਾਂ ਦੁਖਣ ਤੋਂ ਕੀ ਲੈਣ, ਤੂੰ ਡਾਕਟਰ ਬੁਲਾ ਯਾਰ।
ਫੁੱਫੜ ਜੀ ਉਹ ਮੈਨੂੰ ਪੁੱਛੂਗਾ ਤੂੰ ਫੁੱਫੜਾ ਕਹਿ ਰਿਹਾ ਕਿਉਂ ਕਰੀ ਜਾਂਦਾ ਯਾਰ, ਮੈਂ ਵਿੱਚੋਂ ਕੋਈ ਖਾਣੀ ਖਾਣੀ ਹੈ?
ਕੋਈ ਨਾ ਕੋਈ ਨਾ, ਘਬਰਾ ਨਾ ਘਬਰਾ ਨਾ, ਬੁਲਾਉਨੇ ਆ ਡਾਕਟਰ।
ਹੈਂ?
ਮੇਰੇ ਚੀਸਾਂ ਪਈ ਜਾਂਦੀਆਂ, ਤੂੰ ਕਹਿ ਘਬਰਾਣਾ।
ਸਤਿ ਸ੍ਰੀ ਅਕਾਲ ਜੀ।
ਉਹ ਫਿਰ ਕੋਈ
ਰਿੰਗਟੋਨ ਬੜੀ ਲਵਾਈ ਆ ਹੈ।
ਉਹ ਤਾਂ ਰਿੰਗਟੋਨ ਤੋਂ ਕੀ ਲੈਣਾ, ਇਹਦਾ ਬੀਪੀ ਘਟਿਆ ਜਾਂਦਾ ਯਾਰ।
ਅੱਛਾ ਅੱਛਾ ਅੱਛਾ, ਹਾਂ ਮੈਂ ਤਾਂ ਐ ਫੋਨ ਕਰਿਆ ਤੀ, ਉਹ ਆਪਣੀ ਇਧਰੋਂ ਬਿੱਲੋ ਨਹੀਂ ਹੈਗੀ
ਹਾਏ ਹਾਏ ਹਾਏ, ਮੈਂ ਤਾਂ ਚੱਕਰ ਆ ਗਿਆ,
ਖੜ ਜਾ, ਖੜ ਖੜ।
ਫੁੱਫੜ ਜੀ ਦੇ ਘਰੋਂ,
ਚੱਕਰ ਆਉਣ ਲੱਗ ਗਿਆ ਏ।
ਉਹ ਚੱਕਰ ਆਉਣ ਲੱਗ ਗਿਆ ਇਹਨੂੰ, ਘਬਰਾਹਟ ਹੋ ਰਹੀ ਹੈ।
ਹਾਂ ਉਹ ਨਾ ਕਹਿੰਦੇ ਸਕੂਟਰੀ ਸਕੂਟਰੀ ਤੇ ਜਾਂਦੇ ਤੀਗੇ, ਉਹ ਧੱਕਾ ਧੁੱਕਾ ਪਤਾ ਨਹੀਂ ਡਿੱਗ ਗਏ ਭਾਈ, ਪਤਾ ਨਹੀਂ ਕਿਵੇਂ ਹੋ ਗਿਆ, ਉਹ ਟਾਹਲੀ 'ਚ ਮਾ
ਤੂੰ ਯਾਰ ਉਹਨੂੰ ਐ ਕਹਿ ਕਿੱਥੇ ਐ ਤੂੰ, ਇਹ ਉਰੇ ਆਵੇਂਗਾ?
ਕਹਿੰਦੇ ਮਾਰਤੀ ਟਾਹਲੀ ਵਿੱਚ ਗੱਡੀ ਨਹੀਂ ਹੈ, ਗੁਰਦੰਗਣੇ ਦਾ ਕਰਤਾ ਹੋ ਗਿਆ।
ਤੈਨੂੰ ਗਾਣੇ ਸੁੱਝੀ ਜਾਂਦਾ ਯਾਰ, ਇਹ ਤਾਂ ਹੱਥਾਂ ਚ ਆਈ ਪਈ ਆ ਜਮੀ ਇਹ।
ਮਤਲਬ ਮਤਲਬ ਟਾਹਲੀ 'ਚ ਵੱਜੀ ਡਾਕਟਰ ਜੀ, ਟਾਹਲੀ 'ਚ ਵੱਜੀ ਪ- ਬਿੱਲੋ। ਹਾਂ ਨਾ ਲ- ਲੱਤ ਕਹਿੰਦੇ ਨੇ, ਇੱਕ ਬਾਂਹ ਕਹਿੰਦੇ ਨੇ ਵੀ ਖ- ਖੜਦੀ ਜਾਂਦੀ ਹੈ ਸਪਲਾਈ।
ਉਹ ਕਹਦੇ ਯਾਰ ਇਹਦਾ ਬੀਪੀ ਘਟੀ ਜਾਂਦਾ, ਤੂੰ ਸੁਣਦਾ ਕਿਉਂ ਨਹੀਂ?
ਮੈਂ ਤੁਹਾਡੀ ਮ- ਮਰੀਜ਼ ਨਾਲ ਗੱਲ ਕਰਾਵਾਂ? ਆ ਮਰੀਜ਼ ਗੱਲ।
ਮਰੀਜ਼ ਕਿੱਥੋਂ ਗੱਲ ਕਰੂ ਯਾਰ, ਤੂੰ ਐ ਮੇਰੇ ਨਾਲ ਗੱਲ ਕਰਾ।
ਅੱਛਾ ਅੱਛਾ, ਤੁਸੀਂ ਕੀ ਕਰੀ ਜਾਂਦੇ, ਗੋਡਾ ਬਦਲੀ ਜਾਂਦੇ ਹੋ? ਫਿਰ ਤਾਂ ਟਾਈਮ ਲਾਉਂਗੇ। ਅੱਛਾ ਅੱਛਾ ਬਾਈ, ਉਹ ਤਾਂ ਗੋਡਾ ਬਦਲ ਰਿਹਾ, ਦੱਸੋ ਕਿਵੇਂ ਕਰਨਾ?
ਓਏ ਆ ਜਾ ਤੇਰਾ ਡਾਕਟਰ, ਉਹ ਜਿਹੜਾ ਆਪਰੇਸ਼ਨ ਕਰਦਾ ਕਰਦਾ ਤੇਰਾ ਫੋਨ ਚੱਕੀ ਜਾਂਦਾ, ਗਾਹਾਂ ਵਾਲੇ ਦਾ ਕੀ ਹਾਲ ਹੋਊ ਯਾਰ?
ਓਏ ਉਹਦੇ ਕੋਲੇ ਬੰਦੇ ਤੋਰਤੇ ਆ ਜੀ, ਆਪਣਾ ਘਰ ਵਾਲਾ ਕੰਮ ਹੀ ਆ ਉਹਦੇ ਨਾਲ।
ਉਹ ਬਾਈ ਆ ਬੰਨੇ ਤੇਰੇ ਮੂਹਰੇ ਹੱਥ, ਜਾਂ ਤਾਂ ਤੂੰ ਸਾਡਾ ਕਰਦੇ ਕੋਈ ਹੱਲ ਨਹੀਂ, ਜਵਾਬ ਦੇ ਦੇ ਯਾਰ।
ਵੀ ਚੱਲ ਤੂੰ ਮੈਨੂੰ ਸ਼ਹਿਰ ਲੈ ਚੱਲ, ਮੇਰੇ ਤਾਂ ਚੀਸਾਂ ਪੈ ਰਹੀਆਂ ਨੇ।
ਚੱਲ ਚੱਲ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਕਰ, ਇੱਕ ਮਿੰਟ, ਇਹਦਾ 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 ਮੂੰਹ ਦੇਖ ਲਾ ਬਸ।
ਅੱਧ ਅੱਧੇ ਮਿੰਟ ਚ ਕਰਦਾ ਜੀ ਹੱਲ ਬਿੱਲੋ ਦਾ। ਡਾਕਟਰ ਸਾਹਿਬ ਬੰਦਾ ਆਪਣਾ ਮੇਨ ਆ ਇਹ। ਜੇ ਦੇਖੋ ਮੈਂ ਤੁਹਾਨੂੰ ਐ ਕਿ ਜੇ ਤਾਂ ਹੁਣੀ ਸ਼ੁਰੂਆਤ ਕਰੀ ਆ, ਜੇ ਗੋਡਾ ਗੁੱਡਾ ਢੇੜਿਆਗਾ ਫਿਰ ਤਾਂ ਦੇਖੋ ਤੁਸੀਂ ਆਪਦਾ ਕਰ ਲਓ ਕੰਮ ਧੰਦਾ, ਜੇ ਆਦ ਵਿਚਾਲੇ ਆ ਫਿਰ ਵੀ ਨਾ ਆਇਓ, ਜੇ ਐ ਟਾਂਕਾ ਟੱਲਾ ਰਹਿੰਦਾ ਫਿਰ ਆ ਕੇ ਲਾ ਦਿਓ, ਕਿਹੜਾ ਸਾਡੇ ਬੰਦੇ ਦਾ ਹੱਲ ਕਰਕੇ ਜਾਊ।
ਹਾਏ ਦੇਖ ਉਹਨੂੰ ਕਿਉਂ ਮਾਰਨਾ, ਆਪਾਂ ਹੋਰ ਤੇ ਵਗ ਜਾਂਦੇ ਆ ਯਾਰ। ਆ ਆ ਜਾ ਚੱਲ।
ਚੱਲ ਵੀ ਮੈਨੂੰ ਕਿਤੇ ਹੋਰ ਲੈ ਜਾ, ਮੈਨੂੰ ਵੀ ਇਹ ਤੇ ਆਸ ਵੀ ਇਹ ਪੂਰ ਚਾੜੂਗਾ।
ਅੱਛਾ ਅੱਛਾ ਠੀਕ ਆ ਜੀ, ਠੀਕ ਆ। ਨਹੀਂ ਬੋਤਲਾਂ ਤਾਂ ਇਹ ਲਾ ਦੇਣਗੇ, ਆਹ ਤੁਹਾਡੇ ਕੰਪਿਊਟਰ ਲਾ ਦੇਣਗੇ, ਆਪਣੇ ਵਾਲਾ ਬੰਦਾ ਜ਼ਿਆਦਾ ਔਖਾ।
ਓਏ ਕੋਈ ਬੰਦਾ ਦੇਸੀ ਦੇਖ ਲੈ, ਲੱਤ ਬਣਾ ਦਾਂਗੇ।
ਅੱਛਾ ਚਲੋ ਫਿਰ ਮੈਂ ਫਿਰ ਫਿਰ ਹਾਂ ਫਿਰ ਮੈਂ
ਵੇ ਮੈਨੂੰ ਲੈ ਕੇ ਜਾਣਾ ਕਿ ਨਹੀਂ ਸੋਨੇ ਡਾਕਟਰ ਦੇ?
ਖੜਤਾ ਜਾ, ਖੜ ਜਾ, ਖੜ ਜਾ।
ਐ ਕਰਦੀ ਆ ਮੈਂ ਤਾਂ ਪੇਕੇ ਫੋਨ ਕਰ ਦੇਣੀ, ਆ ਕੇ ਲੈ ਜਾਣਗੇ ਮੈਨੂੰ, ਆਪੇ ਦਿਖਾਈ ਜਾਣਗੇ।
ਹੋਰ ਮਰੀਜ਼ ਆ ਗਿਆ, ਮਰੀਜ਼ ਬਈ ਨਵਾਂ ਆ ਗਿਆ, ਉਹ ਕਹਿੰਦਾ ਫੱਫੜਾ ਕਹਿੰਦਾ ਹੋਰ ਇੱਕ ਚੱਪਣੀ ਪਣਾ।
ਐ ਨਾ ਕਹਿ, ਐ ਨਾ ਕਹਿ, ਚੱਲ। ਓਏ ਆ ਬੰਨੇ ਤੇਰੇ ਮੂਹਰੇ ਹੱਥ ਓਏ।
ਬਸ ਫੇਰ ਆਇਆ ਜੀ, ਅੱਜ ਆਪਣਾ ਮਿਸ ਹੋ ਜੂ, ਅਸੀਂ ਹੋਰ ਦੇ ਲਈ ਜਾਂਦੇ ਆ, ਅਸੀਂ ਹੋਰ ਦੇ ਲਈ ਜਾਂਦੇ ਆ, ਬੰਦਾ ਸੀਰੀਅਸ ਆ ਸਾਡਾ ਤਾਂ।
ਏ ਉੱਠਿਆ ਨਹੀਂ ਜਾਂਦਾ ਹੁਣ ਮੈਥੋਂ, ਮੈਂ ਉਰੇ
ਖੜੀ ਹੋ, ਖੜੀ ਹੋ,
ਚੱਕ ਲੋ,
ਤੱਕ ਤਾਂ ਮਸਾਂ ਆਈ ਆ।
ਖੜੀ ਤਾਂ ਹੋ ਜਾ, ਖੜੀ ਹੋ ਜਾ,
ਚੱਕ ਲੋ ਬਿੱਲੋ ਨੂੰ, ਚੱਕੋ ਬਿੱਲੋ ਨੂੰ।
ਹਾਏ ਹਾਏ
ਚੰਗਾ ਜੀ,
ਖੜੀ ਹੋ ਮੜੇ, ਔਖੀ ਸੌਖੀ ਖੜੀ ਹੋ ਜਾ।
ਹੋ ਜੋ ਹੋ ਜੋ ਕੇਰਾਂ ਹੋ ਜੋ ਜੀ, ਐਂ ਕਰੋ ਜੀ, ਐਂ ਕਰੋ,
ਹਾਏ ਹਾਏ
ਹਾਂ
ਤੂੰ ਚਲਾ ਫੱਫੜਾ, ਮੈਂ ਫੜ ਕੇ ਬਈ ਨਾ।
ਉਹ ਬਾ, ਉਹ ਤੇਰੇ ਆਪੀ ਬਹਿ ਜੂ, ਹੁਣ ਤੱਕ ਬਹਿ ਕੀ ਆਈ ਐ।
ਉਹ ਮਹਾ ਮਾਗਰਾਂ ਡਿੱਗ ਡੁੱਗ ਪਏ ਫਿਰ ਤੁਸੀਂ ਐਂ ਕਰੋ, ਮੈਂ ਚਲਾ ਲੈਣਾ, ਆਪਾਂ ਡਾਕਟਰ ਤੇ ਲੈ ਕੇ ਚੱਲੀਏ।
ਓ ਯਾਰ ਆ ਜੂਗੀ, ਆਪੀ ਆ ਜੂਗੀ ਬਹਿ ਕੇ। ਲੈ ਤੂੰ ਮੂਹਰੇ ਬਹਿ ਜਾ ਫਿਰ, ਚਲਾ ਚਲਾ।
ਹਾਂ ਨਾ ਮੈਂ ਚਲਾ ਲੈਣਾ ਉਹਨੂੰ, ਐਂ ਕਰੋ ਵਿਚਾਲੇ ਕਰੋ ਨਾ, ਬੰਦਾ ਮਰੀਜ਼ ਆ।
ਓ ਯਾਰ ਤੂੰ ਚਲਾ ਲੈ ਯਾਰ, ਉਹ ਹੀ ਮਾਰੀ ਜਾਂਦਾ ਪਕਾਈ ਐ। ਦੇਖ ਬਹਿ ਜੂਗੀ ਉਹ, ਠੀਕ ਐ ਤਾਂ ਬਹਿ ਜੂਗੀ, ਬਹਿ ਜੂ, ਕੁਛ ਨਹੀਂ ਹੁੰਦਾ।
ਮਹਾ ਡਿੱਗ ਨਾ ਪਵੇ, ਉਹ ਮੈਂ ਡਿੱਗ ਨਾ ਪਵੇ, ਮੈਂ ਇਹ ਡਰ ਤੋਂ ਡਰ। ਉਹ ਗੋਡਾ ਨਹੀਂ ਕੰਮ ਕਰਦਾ ਉਹਦਾ।
ਨਾ ਨਾ ਠੀਕ ਹੈ, ਠੀਕ ਹੈ, ਗੋਡਾ ਤਾਂ ਸਾਰਾ ਕੁਝ ਕਰ।
ਉਹ
ਬਹਿ ਗਈ, ਮੈਂ ਬਹਿ ਗਈ, ਤੁਰ ਪੋ ਹੁਣ।
ਚੱਲਦਾ ਜੀ ਚੱਲਦਾ, ਉਹਦਾ ਕਹਿੰਦਾ
ਉਹਨੂੰ ਘਬਰਾਹਟ ਹੋਈ ਜਾਂਦੀ ਹੈ, ਤੂੰ ਛੇਤੀ ਡਾਕਟਰ ਤੇ ਲਾ ਦੇ ਬਾਈ।
ਖੜ ਜਾ, ਸਟੈਂਡ ਚੱਕੇ ਤੋਂ ਸਟਾਰਟ ਹੋ ਗਈ। ਉਹ ਕਹਿੰਦਾ ਵੀ ਮੇਰੇ ਕੋਲੇ ਆ ਜਾਓ, ਵੀ ਮੈਂ ਥੋੜੇ ਟਾਂਕੀ ਰਹਿ ਗਏ ਕਹਿੰਦਾ ਆਪਣੇ ਵਾਲੇ ਦੇ ਤਾਂ।
ਚੱਲ ਚੱਲ।